ਨੱਚਣ ਦੀ, ਕੁੱਦਣ ਦੀ ਤੇ ਗਾਉਣ ਦੀ, ਗਿਆਨ ਤੇ ਵਿਗਿਆਨ ਦੀ, ਖੇਡਾਂ ਲੇਖਣ ਯੋਗ ਦੀ, ਯੋਗ ਦੀ, ਹੁਨਰਾਂ ਵਾਲੇ ਬਾਗ ਦੀ, ਸਿਰਜੀਏ ਨਵੀਂ ਕਿਆਰੀ, ਲਾਈਏ ਨਵੀਂ ਉਡਾਰੀ, ਲਾਈਏ ਨਵੀਂ ਉਡਾਰੀ।
ਹਰ ਇੱਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਹੁਨਰ ਹੁੰਦਾ ਹੈ, ਪਰ ਕੁਝ ਇਸ ਨੂੰ ਪਹਿਚਾਨ ਲੈਂਦੇ ਨੇ, ਪਰ ਕੁਝ ਨਹੀਂ ਪਹਿਚਾਨ ਪਾਉਂਦੇ। ਜਿਹੜੇ ਪਹਿਚਾਨ ਲੈਂਦੇ ਨੇ, ਉਹ ਮਹਾਨ ਬਣ ਜਾਂਦੇ ਨੇ। ਐਸਾ ਨਹੀਂ ਹੈ ਕਿ ਉਹ ਐਸੇ ਹੀ ਮਹਾਨ ਬਣ ਜਾਂਦੇ ਪਹਿਚਾਨਣ ਦੇ ਨਾਲ। ਉਸ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ, ਦਿਨ ਰਾਤ ਇੱਕ ਕਰਨਾ ਪੈਂਦਾ ਹੈ, ਫਿਰ ਜਾ ਕੇ ਆਪਣੇ ਸੁਪਨਿਆਂ ਨੂੰ ਹਾਸਲ ਕਰ ਪਾਉਂਦੇ ਨੇ ਕੁਝ ਲੋਕ ਜੋ ਬਾਅਦ ਵਿੱਚ ਕਲਾਕਾਰ ਬਣ ਜਾਂਦੇ ਨੇ। ਸੋ ਪ੍ਰੋਗਰਾਮ ਨਵੀਂ ਉਡਾਰੀ ਤੁਸੀਂ ਦੇਖ ਰਹੇ ਹੋ ਤੇ ਮੈਂ ਸੁਰਭੀ ਸ਼ਰਮਾ ਇੱਕ ਵਾਰ ਫਿਰ ਤੋਂ ਹਾਜ਼ਰ ਹੋ ਚੁੱਕੀ ਹਾਂ। ਸਾਡੇ ਪ੍ਰੋਗਰਾਮ ਦਾ ਮਕਸਦ ਵੀ ਹਮੇਸ਼ਾ ਤੋਂ ਆਹੀ ਰਿਹਾ ਕਿ ਅਸੀਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਉਹਨਾਂ ਸਿਤਾਰਿਆਂ ਦੇ ਨਾਲ ਜੋ ਆਪਣੇ ਹੁਨਰ ਨੂੰ ਪਹਿਚਾਣਦੇ ਨੇ ਤੇ ਫਿਰ ਜ਼ਿੰਦਗੀ ਦੇ ਵਿੱਚ ਅੱਗੇ ਵਧਦੇ ਨੇ। ਇਸੇ ਦੇ ਚੱਲਦੇ ਅੱਜ ਸਾਡੇ ਪ੍ਰੋਗਰਾਮ ਵਿੱਚ ਮੌਜੂਦ ਹੈ ਸਨਮ ਜੀ, ਜੋ ਕਿ ਬਹੁਤ ਸੋਹਣਾ ਗਾਉਂਦੇ ਨੇ। ਹੋਰ ਉਹ ਕੀ ਕੁਝ ਕਰਦੇ ਨੇ, ਆਪਾਂ ਉਹਨਾਂ ਤੋਂ ਜਾਣਾਂਗੇ, ਪਰ ਇਸ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਸਾਡੇ ਪ੍ਰੋਗਰਾਮ ਨਵੀਂ ਉਡਾਰੀ 'ਚ। ਬਹੁਤ ਬਹੁਤ ਸਵਾਗਤ ਸਰ ਸਾਡੇ ਪ੍ਰੋਗਰਾਮ 'ਚ।
ਸਤਿ ਸ਼੍ਰੀ ਅਕਾਲ ਮੈਮ ਜੀ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ, ਤੁਹਾਡੀ ਸਾਰੀ ਟੀਮ ਨੇ ਇੱਥੇ ਮੈਨੂੰ ਇਨਵਾਈਟ ਕੀਤਾ, ਸੋ thank you ਸਾਰਿਆਂ ਨੂੰ।
ਹੋਰ ਤੁਹਾਡਾ ਕੀ ਹਾਲ ਚਾਲ ਹੈ?
ਬਸ ਠੀਕ ਠਾਕ ਮੈਮ, ਤੁਸੀਂ ਦੱਸੋ ਜੀ।
ਬਸ ਠੀਕ ਹੈ। ਤੇ ਹੁਣ ਦਰਸ਼ਕਾਂ ਨੂੰ ਦੱਸੋ ਕਿ ਅੱਜ ਕੱਲ੍ਹ ਤੁਸੀਂ ਕੀ ਕੁਝ ਕਰ ਰਹੇ ਹੋ?
ਅੱਜ ਕੱਲ੍ਹ ਮੈਂ ਮੈਂ ਇੱਕ ਮੈਂ ਟੀਚਰ ਵੀ ਹਾਂ, ਨਾਲ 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 ਮੈਂ ਕੀ ਮੈਂ ਜਾਗਰਣ ਕਰਦਾ ਵਾਂ, ਪ੍ਰੋਗਰਾਮ ਕਰਦਾ, ਲਾਈਵ ਸ਼ੋਅ ਕਰਦਾ ਵਾਂ।
ਅੱਛਾ, ਤੁਸੀਂ ਮਤਲਬ ਟੀਚਰ ਵੀ ਹੋ, ਇੱਕ ਗੁਰੂ ਵੀ ਹੋ।
ਜੀ ਜੀ।
ਸੋ ਇਹ ਖੁਦ ਗਾਉਂਦੇ ਵੀ ਨੇ ਤੇ ਨਾਲ ਨਾਲ ਸਿਖਾਉਂਦੇ ਵੀ ਨੇ। ਬਹੁਤ ਅੱਛਾ ਔਰ ਵੱਡਾ ਕੰਮ ਤੁਸੀਂ ਕਰਦੇ ਹੋ।
ਜੀ ਜੀ ਮੈਮ।
ਇਸ ਦੇ ਨਾਲ ਤੁਸੀਂ ਮੈਨੂੰ ਇਹ ਦੱਸੋ ਕਿ ਸਿੰਗਿੰਗ ਦੀ ਸ਼ੁਰੂਆਤ ਤੁਹਾਡੀ ਜ਼ਿੰਦਗੀ ਵਿੱਚ ਕਦੋਂ ਤੋਂ ਹੋਈ?
ਸ਼ੁਰੂਆਤ ਜੀ ਇੱਦਾਂ ਕਿ ਮੇਰੇ ਨਾਨਾ ਜੀ ਸੀਗੇ, ਮੇਰੇ ਨਾਨਾ ਜੀ ਐਜ਼ ਏ ਰਾਗੀ ਸੀਗੇ, ਦਰਬਾਰ ਸਾਹਿਬ ਗਾਉਂਦੇ, ਮਤਲਬ ਸਾਡੇ ਘਰ ਦੇ ਵਿੱਚ ਹੀ ਗਾਣਾ ਸੀਗਾ ਪਹਿਲਾਂ। ਅਤੇ ਉਸ ਤੋਂ ਬਾਅਦ ਮੰਮੀ ਨੂੰ ਸ਼ੌਂਕ ਸੀ ਥੋੜ੍ਹਾ ਬਹੁਤਾ, ਅਤੇ ਮੰਮੀ ਤੋਂ ਬਾਅਦ ਫਿਰ ਤੁਹਾਨੂੰ ਪਤਾ ਬਲੱਡ ਦੇ ਵਿੱਚ ਹੀ ਸੀ ਸਾਡੇ ਗਾਣਾ ਹੈ ਨਾ।
ਹੂੰ
ਅਤੇ ਦੇਖ ਦੇਖ ਕੇ ਨਾਨਾ ਜੀ ਨੇ ਜਦੋਂ ਗਾਉਣਾ ਅਤੇ ਅਸੀਂ ਦੇਖੀ ਜਾਣਾ ਵੀ ਯਾਰ ਕਿੱਦਾਂ ਗਾਉਂਦੇ ਆ ਇਹ ਹੈ ਨਾ। ਉੱਥੋਂ ਦੇਖ ਦੇਖ ਕੇ ਸਾਨੂੰ ਸ਼ੌਂਕ ਪੈ ਗਿਆ ਫਿਰ। ਹਾਂਜੀ।
ਕਿੰਨੀ ਕੁ ਤੁਹਾਡੀ ਉਮਰ ਸੀ ਜਦੋਂ ਤੁਸੀਂ ਸ਼ੁਰੂਆਤ ਕੀਤੀ?
ਉਮਰ ਮੇਰੀ ਜੀ ਹੈਗੀ ਆ ਛੇ ਸੱਤ ਸਾਲ ਦੀ ਹੈਗੀ ਸੀ ਉਦੋਂ।
ਅੱਛਾ, ਤੁਸੀਂ ਛੇ ਸੱਤ ਸਾਲ ਤੋਂ ਸ਼ੁਰੂ ਕਰ ਦਿੱਤਾ।
ਹਾਂਜੀ ਹਾਂਜੀ।
ਫਿਰ ਸਭ ਤੋਂ ਪਹਿਲਾਂ ਤੁਸੀਂ ਜਦੋਂ ਗਾਇਆ ਤਾਂ ਕੀ ਗਾਇਆ?
ਹੂੰ ਸਭ ਤੋਂ ਪਹਿਲਾਂ ਮੈਂ ਗਾਣਾ ਗਾਇਆ ਸੀ ਮਾਂ ਦਾ।
ਅੱਛਾ, ਮਾਂ ਦਾ।
ਹਾਂ, ਸਾਡੇ ਨਾ ਇੱਕ ਲੋਕਲ ਪ੍ਰੋਗਰਾਮ ਹੁੰਦਾ ਵਾ ਨਕੋਦਰ ਦੇ ਵਿੱਚ, ਅਤੇ ਉੱਥੇ ਮੈਂ ਸਾਡੇ ਮੁਹੱਲੇ ਹੀ ਉਹਨਾਂ ਨੇ ਪ੍ਰੋਗਰਾਮ ਕਰਵਾਇਆ ਅਤੇ ਮੈਂ ਵੀ ਇੱਦਾਂ ਉੱਥੇ ਮੈਂ ਗਾਇਆ ਪਹਿਲੀ ਵਾਰੀ। ਤਾਂ ਜਿੰਨੀ ਆਡੀਅੰਸ ਸੀ, ਸਾਰੇ ਜਣੇ ਬੈਠੇ ਸੀ ਮੁਹੱਲੇ ਵਾਲੇ, ਉਹਨਾਂ ਨੇ ਮੈਨੂੰ ਬਹੁਤ ਦੁਆਵਾਂ ਦਿੱਤੀਆਂ ਕਿ ਹਾਂ ਯਾਰ ਤੂੰ ਗਾ ਸਕਦਾ, ਵਧੀਆ ਗਾ ਸਕਦਾ। ਅਤੇ ਮੈਂ ਉੱਥੇ ਮਾਂ ਦਾ ਗਾਣਾ ਗਾਇਆ ਸੀ ਪਹਿਲੀ ਵਾਰੀ।
ਠੀਕ ਹੈ, ਤੁਸੀਂ ਮਾਂ ਦਾ ਗਾਣਾ ਗਾਇਆ, ਬਹੁਤ ਵਧੀਆ ਗਾਣਾ ਗਾਇਆ।
ਜੀ ਜੀ।
ਮਤਲਬ ਮਾਂ ਤੋਂ ਹੀ ਤੁਹਾਨੂੰ ਇਹ ਗੁਣ ਵੀ ਮਿਲਿਆ ਇੱਕ ਹਿਸਾਬ ਦੇ ਨਾਲ, ਤਾਂ ਮਾਂ ਦੇ ਗੁਣ ਨੂੰ ਤੁਸੀਂ ਅੱਗੇ ਤੱਕ ਲੈ ਕੇ ਜਾ ਰਹੇ ਹੋ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ।
ਤੇ ਇਸ ਦੇ ਨਾਲ ਹੀ ਫਿਰ ਇੱਕ ਪਿਆਰਾ ਜਿਹਾ ਕੋਈ ਗੀਤ ਸਾਡੇ ਦਰਸ਼ਕਾਂ ਲਈ।
ਜੀ ਹਾਂ। ਹਾਂ, ਆਏ ਆਪਾਂ ਕਿਤੇ ਕੱਲੇ ਬਹਿ ਕੇ ਦਿਲ ਦੇ ਦਰਦ ਵੰਡਾਈਏ, ਤੂੰ ਹੋਵੇਂ ਇੱਕ ਮੈਂ ਹੋਵਾਂ, ਕੁੱਲ ਦੁਨੀਆ ਨੂੰ ਭੁੱਲ ਜਾਈਏ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਕੁਝ ਗੱਲਾਂ ਤੂੰ ਕਰੀ, ਕੁਝ ਗੱਲਾਂ ਮੈਂ ਕਰਾਂ, ਮੁੱਕੇ ਨਾ ਸਾਡੀ ਗੱਲਬਾਤ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ।
ਆਵਾਜ਼ ਤਾਂ ਅਸੀਂ ਤੁਹਾਡੀ ਦੇਖ ਲਈ, ਪਹਿਚਾਨ ਲਈ, ਬਹੁਤ ਸੋਹਣੀ ਆਵਾਜ਼ ਦੇ ਮਾਲਕ ਹੋ ਤੁਸੀਂ। ਸੋ ਇਸ ਦੇ ਨਾਲ ਹੀ ਮੈਂ ਇਹ ਪੁੱਛਣਾ ਚਾਹੂੰਗੀ ਕਿ ਤੁਸੀਂ ਤੁਹਾਨੂੰ ਦੱਸਿਆ ਸਟਾਰਟਿੰਗ ਕਿ ਤੁਸੀਂ ਇੱਕ ਟੀਚਰ ਵੀ ਹੋ।
ਜੀ ਮੈਮ।
ਇੱਕ ਟੀਚਰ ਬਣਨ ਦਾ ਮੌਕਾ ਤੁਹਾਨੂੰ ਕਿਵੇਂ ਮਿਲਿਆ ਤੇ ਐਕਸਪੀਰੀਅੰਸ ਕਿਹੋ ਜਿਹਾ ਹੈ?
ਮੈਮ, ਟੀਚਰ ਬਣਨ ਦਾ ਇੱਦਾਂ ਮੈਂ ਕਿ ਮੈਂ ਮਾਸਟਰ ਕੀਤੀ ਮਿਊਜ਼ਿਕ ਦੀ ਤੇ ਖਾਲਸਾ ਕਾਲਜ ਤੋਂ, ਤੇ ਉਸ ਤੋਂ ਬਾਅਦ ਮੇਰੀ ਮਾਸਟਰ ਜਦੋਂ ਕਲੀਅਰ ਹੋਈ ਆ ਤੇ ਮੈਂ ਇੱਦਾਂ ਹੀ ਜਿੱਦਾਂ ਆਪਾਂ ਸੋਸ਼ਲ ਮੀਡੀਆ ਤੇ ਪਾ ਨਹੀਂ ਦਈਦਾ ਹੁੰਦਾ, ਤੇ ਮੈਂ ਉੱਤੇ ਸਟੇਟਸ ਪਾਤਾ ਕਿ ਮਾਸਟਰ ਮੈਂ I have done master. ਤੇ ਜਿਨ੍ਹਾਂ ਤੋਂ ਮੈਂ ਪਹਿਲਾਂ ਪੜ੍ਹਿਆ ਸੀ ਉੱਥੇ ਗੁਰੂ ਨਾਨਕ ਨੈਸ਼ਨਲ ਕਾਲਜ ਨਕੋਦਰ, ਸਾਡੇ ਚਰਨਜੀਤ ਮੈਮ, ਤੇ ਉਹ ਉੱਥੇ ਪ੍ਰਿੰਸੀਪਲ ਬਣ ਗਏ। ਉਹਨਾਂ ਨੇ ਮੈਨੂੰ ਰਾਤ ਨੂੰ ਫੋਨ ਕੀਤਾ ਕਿ ਇੱਦਾਂ ਕਰਕੇ ਆਪਣੇ ਵੈਕੈਂਸੀ ਖਾਲੀ ਆ ਮਿਊਜ਼ਿਕ ਦੀ, ਵੀ ਤੂੰ ਹੋ ਨਾ ਸਕੇ ਤੂੰ ਹੀ ਇੱਥੇ ਆ ਜਾ, ਹਨਾ, ਬਾਕੀ ਨੂੰ ਕਿਸੇ ਨੂੰ ਵੀ ਕਹਿਣਾ ਹੀ ਆ, ਵੀ ਤੂੰ ਆਪ ਹੀ ਆ ਜਾ। ਮੈਂ ਕਿਹਾ ਠੀਕ ਆ ਜੀ। ਤੇ ਮੈਂ ਦੂਜੇ ਦਿਨ ਉੱਥੇ ਗਿਆ ਇੰਟਰਵਿਊ ਲਈ, ਮੈਨੂੰ ਕਹਿੰਦੇ ਤੂੰ ਅੱਜ ਹੀ ਜੁਆਇਨ ਕਰਨਾ ਵਾ। ਮੈਂ ਕਿਹਾ ਵੀ ਇੱਕ ਮਤਲਬ ਮੈਨੂੰ ਥੋੜ੍ਹਾ ਟਾਈਮ ਤਾਂ ਦਿਓ, ਤੇ ਉੱਦਣ ਹੀ ਮੈਂ ਜੁਆਇਨ ਕਰ ਲਿਆ। ਫਿਰ ਉਸ ਤੋਂ ਬਾਅਦ ਇੱਦਾਂ ਹੀ ਚੱਲਦਾ ਰਿਹਾ। ਫਿਰ ਮੈਂ ਤਿੰਨ ਸਾਲ ਉੱਥੇ ਜੋਬ ਕੀਤੀ। ਉਸ ਤੋਂ ਬਾਅਦ ਫਿਰ ਮੈਨੂੰ ਸਟੇਟ ਪਬਲਿਕ ਸਕੂਲ ਸ਼ਾਹਕੋਟ, ਉੱਥੇ ਮੈਨੂੰ ਬੁਲਾਇਆ ਉਹਨਾਂ ਨੇ, ਤੇ ਹੁਣ ਫਿਲਹਾਲ ਮੈਂ ਪਿਛਲੇ ਢਾਈ ਤਿੰਨ ਸਾਲ ਤੋਂ ਉੱਥੇ ਜੋਬ ਕਰ ਰਿਹਾ ਵਾਂ।
ਤੇ ਕਿੱਦਾਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ ਜਦੋਂ ਤੁਸੀਂ ਪਹਿਲੀ ਵਾਰੀ ਟੀਚਰ ਬਣੇ? ਕਿਉਂਕਿ ਤੁਸੀਂ ਸੋਚਿਆ ਸੀ ਕਿ ਤੁਸੀਂ ਟੀਚਰ ਬਣੋਗੇ?
ਨਹੀਂ ਨਹੀਂ, ਮੈਂ ਇੱਦਾਂ ਤਾਂ ਕੁਛ ਨਹੀਂ ਸੋਚਿਆ ਸੀ। ਬਸ ਇੱਦਾਂ ਹੀ ਜਦੋਂ ਮੈਂ ਪਹਿਲੇ ਦਿਨ ਗਿਆ ਤੇ ਮੈਨੂੰ ਛੋਟੇ ਛੋਟੇ ਬੱਚੇ ਦੇ ਦਿੱਤੇ, ਤੇ ਹੁਣ ਬੱਚਿਆਂ ਤੁਹਾਨੂੰ ਪਤਾ ਕੀ ਜਿਹੜੇ ਨਰਸਰੀ ਦੇ ਕੇਜੀ ਵਿੰਗ ਦੇ ਬੱਚੇ ਹੋਣ ਤਾਂ ਉਹਨਾਂ ਨੂੰ ਕੀ ਸਿਖਾਵਾਂ ਨਾ, ਤੇ ਮੈਂ ਉਹਨਾਂ ਦੇ ਕੋਲ ਲੈ ਕੇ ਕੁਛ ਵੀ ਮੈਂ ਹਾਰਮੋਨੀਅਮ ਜਾਂ ਵਾਜਾ ਲੈ ਕੇ ਕੁਛ ਵੀ ਮੈਂ ਗਾਉਣਾ ਤੇ ਉਹਨਾਂ ਨੇ ਰੋਈ ਜਾਣਾ।
ਹੂੰ।
ਮੈਂ ਸੋਚੀ, ਮੈਂ ਕਿਹਾ ਯਾਰ ਮੈਂ ਕਿੱਥੇ ਫਸ ਗਿਆ ਹੁਣ।
ਤੇ ਫਿਰ ਉਹਨਾਂ ਨੂੰ ਵੀ ਕਿੱਦਾਂ ਸਾਂਭਦੇ ਸੀਗੇ?
ਮੈਂ ਬਹੁਤ ਔਖਾ ਸਾਂਭਦਾ ਕਿਉਂਕਿ ਉਹ ਜ਼ਿਆਦਾ ਗਾਉਂਦੇ ਤਾਂ ਘੱਟ ਨਹੀਂ, ਰੋਂਦੇ ਸੀ ਜ਼ਿਆਦਾ ਉਹ।
ਤੁਸੀਂ ਰੋਂਦੇ ਵਾਲਾ ਮਿਊਜ਼ਿਕ ਬਣਾ ਦਿੰਦੇ ਹੋਣੇ ਉਹਨਾਂ ਦਾ।
ਬਹੁਤ ਜ਼ਿਆਦਾ। ਪਹਿਲਾਂ ਪਹਿਲਾਂ ਤਾਂ ਬਹੁਤ ਔਖਾ ਆਇਆ, ਹੁਣ ਜਿੱਦਾਂ ਜਿੱਦਾਂ ਫਿਰ ਯੂਜ਼ ਟੂ ਹੋ ਗਏ ਉਸ ਚੀਜ਼ ਦੇ, ਤੇ ਫਿਰ ਹੁਣ ਬੱਚਿਆਂ ਦੀ ਤਿਆਰੀਆਂ, ਹੁਣ ਮੈਂ ਫੈਸਟੀਵਲ ਤੇ ਲੈ ਕੇ ਜਾਂਦਾ ਬੱਚੇ, ਆਪ ਤਿਆਰ ਕੇ ਖੁਦ, ਹੈ ਨਾ।
ਹੂੰ। ਹੂੰ
ਤੇ ਜਿੰਨੇ ਵੀ ਮਤਲਬ ਹੋਏ ਬੱਚਿਆਂ ਨੂੰ ਮੋਟੀਵੇਸ਼ਨ ਕਰੀਦਾ, ਨਹੀਂ ਤੁਸੀਂ ਗਾਓ, ਨਹੀਂ ਤਾਂ ਅੱਜ ਕੱਲ੍ਹ ਦਾ ਤੁਹਾਨੂੰ ਪਤਾ ਗਾਣਾ ਅੱਜ ਕੱਲ੍ਹ ਕੁਛ ਹੋਰ ਹੀ ਚੱਲ ਪਿਆ ਵਾ ਦੌਰ।
ਕਿੱਦਾਂ ਦਾ ਮਤਲਬ ਮਿਊਜ਼ਿਕ ਜਿਹੜੇ ਬੱਚੇ ਨੇ ਅੱਜ ਕੱਲ੍ਹ ਦੇ ਪਸੰਦ ਕਰਦੇ? ਵੈਸੇ ਤਾਂ ਸਾਨੂੰ ਪਤਾ ਅੱਜ ਕੱਲ੍ਹ ਦੇ ਬੱਚਿਆਂ ਦਾ ਟੇਸਟ ਥੋੜ੍ਹਾ ਅਲੱਗ ਹੈ, ਪਰ ਇੱਕ ਟੀਚਰ ਤੋਂ ਪੁੱਛਾਂਗੇ ਕਿ ਸਟੂਡੈਂਟਸ ਕਿਹੋ ਜਿਹਾ ਮਿਊਜ਼ਿਕ ਪਸੰਦ ਕਰਦੇ ਅੱਜ ਕੱਲ੍ਹ?
ਮਿਊਜ਼ਿਕ ਅੱਜ ਕੱਲ੍ਹ ਦਾ ਉਹੀ ਹੈ, ਚੱਕ ਲਓ ਰੱਖ ਲਓ। ਮੈਂ ਇੱਕ ਨੂੰ ਇੱਦਾਂ ਹੀ ਬੱਚੇ ਨੂੰ ਮੈਂ ਪੁੱਛਿਆ, ਮੈਂ ਕਿਹਾ ਤੁਹਾਡਾ ਮਤਲਬ ਕਿੱਦਾਂ ਦਾ ਗਾਣਾ ਪਸੰਦ ਕਰਦੇ ਤੁਸੀਂ? ਕਹਿੰਦੇ ਸਰ ਜਿਹਦੇ 'ਚ ਬੰਦੂਕਾਂ ਬੰਦਾਕਾਂ ਹੋਣ ਅਤੇ ਬਸ ਗੱਡੀਆਂ ਹੋਣ, ਥਾਰਾਂ ਹੋਣ, ਇੱਦਾਂ ਦਾ ਉੱਦਾਂ ਦਾ ਗਾਣਾ ਪਸੰਦ ਕਰਦੇ ਹਾਂ।
ਪਰ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਬੱਚਿਆਂ ਨੂੰ ਇੱਕ ਬੇਸਿਕ ਤੋਂ ਸਿੱਖਣਾ ਚਾਹੀਦਾ ਨੀਚੇ?
ਹੂੰ, ਨਹੀਂ ਬਿਲਕੁਲ ਬਿਲਕੁਲ ਬੇਸਿਕ ਜ਼ਰੂਰੀ ਆ।
ਤੇ
ਦੇਖੋ ਜਦੋਂ ਤੱਕ ਤੁਹਾਡਾ ਬੇਸਿਕ ਨਹੀਂ ਕਲੀਅਰ ਹੋਊਗਾ, ਤੁਸੀਂ ਉੱਪਰ ਤੱਕ ਕਦੀ ਨਹੀਂ ਜਾ ਸਕਦੇ।
ਫਿਰ ਇੱਦਾਂ ਹੋਇਆ ਕਿ ਬੱਚਿਆਂ ਨੂੰ ਤੁਸੀਂ ਬੇਸਿਕ ਸਿਖਾਉਣ ਦੀ ਕੋਸ਼ਿਸ਼ ਵੀ ਕੀਤੀ ਹੋਵੇ ਔਰ ਬੱਚੇ ਕਹਿੰਦੇ ਨਹੀਂ ਨਹੀਂ ਸਾਨੂੰ ਇਹ ਰਹਿਣ ਦਿਓ ਔਰ ਹੋਰ ਕੋਈ ਦੂਸਰਾ ਹੀ ਸਿਖਾ ਦਿਓ, ਫਿਰ ਕਦੋਂ ਕਰਦੇ, ਕਿੱਦਾਂ ਕਰਦੇ ਫਿਰ?
ਹੂੰ ਨਹੀਂ, ਇੱਦਾਂ ਹੀ ਹੁੰਦਾ, ਇੱਦਾਂ ਹੀ ਹੁੰਦਾ। ਜਦੋਂ ਨਹੀਂ ਬੱਚਿਆਂ ਨੂੰ ਪਹਿਲਾਂ ਫਿਰ ਆਪ ਗਾਉਣਾ ਪੈਂਦਾ ਉੱਦਾਂ ਦਾ, ਪਹਿਲਾਂ ਕੁਛ ਉੱਦਾਂ ਦਾ ਆਪ ਸੁਣਾਉਣਾ ਪੈਂਦਾ ਵੀ, ਫਿਰ ਉਹਨਾਂ ਨੂੰ ਸਮਝਾਈਦਾ ਨਹੀਂ ਯਾਰ ਇਹ ਗਾਣਾ ਮਤਲਬ ਕੁਛ ਕੁ ਲਿਮਟਿਡ ਇਹ ਠੀਕ ਆ, ਹੈ ਨਾ।
ਹੂੰ
ਬਟ ਜੋ ਸਦਾਬਹਾਰ ਵਾਲੀ ਗਾਇਕੀ ਤੁਹਾਨੂੰ ਪਤਾ, ਨੁਸਰਤ ਸਾਹਿਬ ਹੋ ਗਏ, ਫਿਰੋਜ਼ ਖਾਨ ਸਾਹਿਬ ਹੋ ਗਏ, ਮਾਸਟਰ ਸਲੀਮ ਜੀ ਹੋ ਗਏ, ਸਾਬਰ ਕੋਟੀ ਸਾਹਿਬ ਹੋ ਗਏ, ਇਹਨਾਂ ਨੇ ਚੰਗਾ ਗਾਣਾ ਗਾਇਆ ਵਾ ਅਤੇ ਉੱਦਾਂ ਦਾ ਉਸ ਗਾਣੇ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾਵੇ, ਅੱਗੇ ਲਿਆਂਦਾ ਜਾਵੇ ਜਿਹੜੇ ਚੰਗੇ ਗਾਉਂਦੇ ਆ।
ਹੂੰ ਤੇ ਹੈ ਤੁਹਾਡੇ ਵੀ ਐਸੇ ਕੋਈ ਸਟੂਡੈਂਟਸ ਜੋ ਕਾਫੀ ਵਧੀਆ ਗਾ ਰਹੇ ਤੇ ਅੱਗੇ ਤੱਕ ਜਾਣਗੇ, ਜਿਨ੍ਹਾਂ ਤੁਸੀਂ ਰੈਡੀ ਕਰ ਰਹੇ ਹੋ?
ਹਾਂਜੀ ਹਾਂਜੀ ਬਿਲਕੁਲ ਹੈਗੀ। ਇੱਕ ਮੇਰਾ ਸਟੂਡੈਂਟ ਸੀ, ਉਹ ਗਿਆ ਵਾ ਹੁਨਰਬਾਜ਼ ਦੇ ਵਿੱਚ, ਸ਼ੋਅ ਹੁਨਰਬਾਜ਼ ਹੋਇਆ, ਉਹਦੇ ਵਿੱਚ ਗਿਆ ਸੀ।
ਅੱਛਾ ਅੱਛਾ, ਬਹੁਤ ਵਧੀਆ ਗੱਲ ਹੈ ਇਹ ਤਾਂ।
ਜੀ ਮੈਮ,
ਤੇ ਤੁਹਾਨੂੰ ਵੀ ਕਦੀ ਮੌਕਾ ਮਿਲਿਆ ਹੋਵੇ ਰਿਐਲਿਟੀ ਸ਼ੋਜ਼ 'ਚ ਜਾਣ ਦਾ?
ਜੀ ਮੈਮ ਜੀ, ਮੌਕਾ ਮਿਲਿਆ ਬਹੁਤ ਜ਼ਿਆਦਾ।
ਤੇ ਕਿਹੜੇ ਕਿਹੜੇ ਸ਼ੋਜ਼ ਤੁਸੀਂ ਗਏ ਤੇ ਕਿਹੋ ਜਿਹਾ ਐਕਸਪੀਰੀਅੰਸ ਸੀ ਉੱਥੇ ਦਾ?
ਮੈਂ ਮੈਂ ਸਭ ਤੋਂ ਪਹਿਲਾਂ ਮੈਂ ਵੋਇਸ ਆਫ ਪੰਜਾਬ ਗਿਆ ਦੋ ਹਜ਼ਾਰ ਬਾਰਾਂ ਦੇ ਵਿੱਚ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੇ ਵਿੱਚ ਮੈਂ ਆਡੀਸ਼ਨ ਦਿੱਤਾ ਅਤੇ ਮਤਲਬ ਵਧੀਆ ਉੱਥੇ ਇਹਨਾਂ ਨੇ ਵਧੀਆ ਮੈਨੂੰ ਰਿਸਪੋਂਸ ਵੀ ਦਿੱਤਾ ਕਿ ਹਾਂ ਕਿ ਤੂੰ ਚਲੋ ਠੀਕ ਗਾ ਲੈਂਦਾ ਵਾ, ਬਟ ਥੋੜ੍ਹਾ ਜਿਹਾ ਇਹ ਵੀ ਆ ਨਾ ਤੁਹਾਨੂੰ, ਮੈਨੂੰ ਕਹਿੰਦੇ ਥੋੜ੍ਹਾ ਜਿਹਾ ਹੋਰ ਸਿੱਖ ਕੇ ਆਓ, ਇੰਪਰੂਵ ਕਰਕੇ ਆਓ ਆਪਣੇ ਆਪ ਨੂੰ।
ਹੂੰ ਹੂੰ ਇੰਪਰੂਵਮੈਂਟ। ਹੂੰ
ਫਿਰ ਮੈਂ ਉਸ ਤੋਂ ਬਾਅਦ ਫਿਰ ਲਗਾਤਾਰ ਜਾ ਰਿਹਾ। ਹੁਣ ਮੈਂ ਇਸ ਵਾਰ ਵੀ ਫਿਰ ਗਿਆ ਸੀ ਅਤੇ ਆਡੀਸ਼ਨ ਵੀ ਕਲੀਅਰ ਹੋ ਗਿਆ, ਮੈਗਾ ਆਡੀਸ਼ਨ ਵੀ ਹੋ ਗਿਆ, ਅਤੇ ਅੱਗੇ ਜਾ ਕੇ ਪਤਾ ਨਹੀਂ ਉਹ ਚਲੋ ਨਹੀਂ ਮਾਲਕ ਨੂੰ ਹੈ ਨਾ ਜੋ ਵੀ।
ਤੇ ਕੀ ਕੁਝ ਜਿਹੜਾ ਹੈ ਰਿਐਲਿਟੀ ਸ਼ੋਜ਼ 'ਚ ਜਾ ਕੇ ਸਿੱਖਣ ਨੂੰ ਮਿਲਦਾ? ਕਿਉਂਕਿ ਇੱਕ ਐਸੇ ਪਲੇਟਫਾਰਮ ਨੇ ਜਿੱਥੇ ਤੁਸੀਂ ਜਾਂਦੇ ਹੋ ਪਹਿਲੀ ਵਾਰ ਤੇ ਕਈ ਨਵਾਂ ਨਵਾਂ ਐਕਸਪੀਰੀਅੰਸ ਹੁੰਦਾ, ਨਵੇਂ ਨਵੇਂ ਲੋਕ ਹੁੰਦੇ ਨਾ, ਅਲੱਗ-ਅਲੱਗ ਚੀਜ਼ਾਂ ਹੁੰਦੀਆਂ, ਫਿਰ ਉੱਥੇ ਤੁਹਾਨੂੰ ਕੀ ਕੁਝ ਸਿੱਖਣ ਨੂੰ ਮਿਲਿਆ, ਕਿੱਦਾਂ ਦਾ ਸੀਗਾ ਸਾਰਾ ਮਾਹੌਲ?
ਹੂੰ ਹੂੰ ਮੈਮ ਜਦੋਂ ਮੈਂ ਗਿਆ ਤਾਂ ਪਹਿਲਾਂ ਤਾਂ ਆਡੀਸ਼ਨ ਦਿੱਤਾ ਸੀ ਮੈਂ ਜਲੰਧਰ, ਫਿਰ ਉਸ ਤੋਂ ਬਾਅਦ ਮੈਗਾ ਆਡੀਸ਼ਨ ਜਿਹੜਾ ਚ- ਚੰਡੀਗੜ੍ਹ ਹੋਇਆ ਸੀਗਾ।
ਹੂੰ ਹੂੰ
ਅਤੇ ਚਲੋ ਸਿੱਖਣ ਨੂੰ ਤਾਂ ਬਹੁਤ, ਜਿੱਦਾਂ ਜਿਹੜੇ ਤੁਹਾਨੂੰ ਪਤਾ ਦੁਨੀਆ ਬਹੁਤ ਤਰ੍ਹਾਂ ਤਰ੍ਹਾਂ ਦੀ ਆਉਂਦੀ ਆ, ਅਤੇ ਕਹਿੰਦੇ ਜੇ ਸਿੱਖਣਾ ਹੋਵੇ ਤਾਂ ਬੱਚੇ ਤੋਂ ਵੀ ਸਿੱਖਣ ਨੂੰ ਮਿਲ ਜਾਂਦਾ ਨਾ।
ਹੂੰ ਇਹ ਗੱਲ ਤਾਂ ਬਿਲਕੁਲ ਸਹੀ।
ਉੱਥੇ ਬਹੁਤ ਦੁਨੀਆ ਦੇਖੀ ਇੱਦਾਂ ਦੀ ਜਿਨ੍ਹਾਂ ਤੋਂ ਬੜਾ ਕੁਝ ਸਿੱਖਣ ਨੂੰ ਵੀ ਮਿਲਿਆ, ਅਤੇ ਉਹ ਚਲੋ ਉਹ ਚੀਜ਼ ਅੱਗੇ ਕੰਮ ਵੀ ਆ ਰਹੀ ਆ।
ਹੂੰ
ਜੇ ਸ਼ਾਇਦ ਉਹ ਰਿਜੈਕਸ਼ਨ ਹੋਈ ਆ, ਕੀ ਪਤਾ ਉਹਦਾ ਕੋਈ ਵੱਡਾ ਹੀ ਸੋਚਿਆ ਹੋਵੇ ਹੈ ਨਾ, ਕੁਛ ਵੱਡਾ ਹੋ ਸਕਦਾ ਉਹਦੇ ਲਈ।
ਵੱਡਾ ਰੀਜ਼ਨ ਹੁੰਦਾ ਕਈ ਵਾਰ।
ਅਤੇ ਉੱਥੋਂ ਵੀ ਸਿੱਖਣ ਨੂੰ ਕੁਛ ਮਿਲਿਆ ਕਿ ਨਹੀਂ ਜੋ ਹੁਣ ਇੱਥੇ ਗਲਤੀ ਕਰ ਗਏ ਦੁਬਾਰਾ ਨਹੀਂ ਕਰਨੀ ਉਹ।
ਹੂੰ, ਇਹ ਤਾਂ ਬਿਲਕੁਲ ਸਹੀ ਹੈ ਕਿਉਂਕਿ ਇਨਸਾਨ ਗਲਤੀਆਂ ਤੋਂ ਹੀ ਸਿੱਖਦਾ ਹੈ।
ਹੂੰ ਬਿਲਕੁਲ ਜੀ।
ਤੇ ਇਸ ਦੇ ਨਾਲ ਹੀ ਅਸੀਂ ਇੱਕ ਹੋਰ ਤੁਹਾਡੇ ਤੋਂ ਪਿਆਰਾ ਜਿਹਾ ਗੀਤ ਜ਼ਰੂਰ ਸੁਣਾਂਗੇ।
ਸ਼ਾਇਦ ਜੀ।
अभी ना जाओ छोड़ कर, ये दिल अभी भरा नहीं, अभी ना जाओ छोड़ कर, ये दिल अभी भरा नहीं, अभी अभी तो आई हूँ, बहार बन के छाई हूँ, हवा जरा महक तो ले, ये दिल जरा संभल तो ले, ये शाम ढल तो ले जरा, ये शाम ढल तो ले जरा, ये दिल संभल तो ले जरा, कि थोड़ी देर जी तो लूं, खुशी के घूंट पी तो लूं, बुरा ना मानो आज का ये दिल अभी भरा नहीं।
ਬਹੁਤ ਸੋਹਣਾ ਗਾਇਆ ਤੁਸੀਂ ਤੇ ਹਿੰਦੀ ਦਾ ਟੱਚ ਤੁਹਾਡਾ ਸੁਣਿਆ, ਬਹੁਤ ਵਧੀਆ ਲੱਗਿਆ ਸੁਣ ਕੇ।
ਸ਼ੁਕਰੀਆ ਜੀ ਮੈਮ। ਜੀ thank you ਜੀ।
ਤੇ ਇੱਥੇ ਮੈਂ ਇਹ ਪੁੱਛਣਾ ਚਾਹੂੰਗੀ ਕਿ ਤੁਹਾਡਾ ਆਪਣਾ ਪਸੰਦ ਕੀ ਹੈ ਮਿਊਜ਼ਿਕ ਦਾ ਟੇਸਟ?
ਮੈਮ ਜ਼ਿਆਦਾ ਮੈਂ ਮਤਲਬ ਕਲਾਸੀਕਲ ਮੈਨੂੰ ਪਸੰਦ ਆ, ਤਾਂ ਜ਼ਿਆਦਾ ਮੈਨੂੰ ਫੋਕ ਅਤੇ ਮੈਨੂੰ ਸੂਫੀ ਜ਼ਿਆਦਾ ਪਸੰਦ ਆ। ਮੈਂ ਜ਼ਿਆਦਾ ਇਹੀ ਗਾਉਂਦਾ ਵਾਂ, ਸੂਫੀ ਨੂੰ ਪਸੰਦ ਕਰਦਾ।
ਤੇ ਹੁਣ ਦੇਖੋ, ਹਰ ਇੱਕ ਕੋਈ ਨਾ ਕੋਈ ਆਪਾਂ ਅੱਗੇ ਵਧਦੇ ਹਾਂ, ਸਾਨੂੰ ਇੱਕ ਗੁਰੂ ਦੀ ਜ਼ਰੂਰਤ ਜ਼ਰੂਰ ਪੈਂਦੀ ਹੈ ਜੋ ਸਾਨੂੰ ਇੱਕ ਸਹੀ ਰਸਤਾ ਦਿਖਾਉਂਦੇ ਨੇ।
ਹੂੰ।
ਤੇ ਤੁਹਾਡੇ ਗੁਰੂ ਕੌਣ ਸੀ?
ਮੇਰੇ ਉਸਤਾਦ ਜੀ ਕਰਨਜੀਤ ਕਾਕੂ ਜੀ, ਇੱਥੋਂ ਆਪਣੇ ਨਕੋਦਰ ਤੋਂ ਹੀ ਆ, ਅਤੇ ਜਿਨ੍ਹਾਂ ਨੇ ਮਤਲਬ ਉਸਤਾਦ ਜਨਾਬ ਸਾਬਰ ਕੋਟੀ ਸਾਹਿਬ ਨਾਲ ਤੀਹ ਸਾਲ ਕੰਮ ਕੀਤਾ ਐਜ਼ ਏ ਕੀਬੋਰਡਿਸਟ, ਅਤੇ ਮੈਂ ਫਿਲਹਾਲ ਉਹਨਾਂ ਤੋਂ ਸਿੱਖ ਰਿਹਾ। ਮੈਨੂੰ ਸੱਤ ਅੱਠ ਸਾਲ ਹੋ ਗਏ ਉਹਨਾਂ ਤੋਂ ਸਿੱਖਦਿਆਂ।
ਹਾਲੇ ਵੀ ਤੁਸੀਂ ਸਿੱਖਦੇ ਹੋ?
ਹਾਂਜੀ, ਹਾਲੇ ਵੀ ਮੈਮ ਸਿੱਖਦਾ ਪਿਆ।
ਸੋ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਐਸਾ ਬਿਲਕੁਲ ਨਹੀਂ ਹੈ।
ਹੂੰ, ਬਿਲਕੁਲ ਜੀ।
ਐਗਜ਼ਾਮਪਲ ਹੈ ਕਿ ਅਗਰ ਤੁਹਾਨੂੰ ਗਾਉਣਾ ਆ ਗਿਆ ਜਾਂ ਤੁਸੀਂ ਇੱਕ ਟੀਚਰ ਬਣ ਗਏ ਹੋ, ਤੇ ਇਹਦਾ ਮਤਲਬ ਬਿਲਕੁਲ ਨਹੀਂ ਕਿ ਤੁਸੀਂ ਨਹੀਂ ਸਿੱਖਦੇ ਹੈਗੇ।
ਹੂੰ। ਹੂੰ। ਨਹੀਂ ਮੈਮ, ਉਹ ਨਹੀਂ, ਉਹ ਚੀਜ਼ ਭੁੱਲਣੀ, ਕਿਉਂਕਿ ਸਿੱਖ ਦੇਖੋ ਸਿੱਖਣਾ ਤਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਬੱਚੇ ਤੋਂ ਵੀ ਸਿੱਖਣ ਨੂੰ ਮਿਲ ਜਾਂਦਾ ਨਾ, ਕਿਉਂਕਿ ਇਹ ਜਿਹੜਾ ਹੈਗਾ ਗਾਣਾ ਹੈਗਾ, ਗਾਣਾ ਤਾਂ ਬਹੁਤ ਵੱਡੀ ਚੀਜ਼ ਹੈ।
ਹੂੰ।
ਜਿੱਦਾਂ ਸਮੁੰਦਰ ਦਾ ਕੋਈ ਅੰਤ ਨਹੀਂ ਹੁੰਦਾ ਨਾ, ਜਿੱਦਾਂ ਆਪਾਂ ਸਮੁੰਦਰ ਦੇ ਵਿੱਚ ਵੜੀ ਜਾਵਾਂਗੇ ਉਨਾ ਉਨਾ ਡੂੰਘਾ ਹੋਈ ਜਾਣਾ। ਇੱਦਾਂ ਗਾਣੇ ਦਾ ਵੀ ਇੱਦਾਂ, ਜਿੰਨਾ ਇਹਦੇ ਵਿੱਚ ਆਪਾਂ ਵੜੀ ਗਏ ਉਨਾ ਉਨਾ ਡੂੰਘਾ ਹੋਰ ਹੋਈ ਜਾਣਾ।
ਇਹ ਤਾਂ ਹੈ,
ਇਹਦੀ ਸਮਝ ਹੀ ਨਹੀਂ ਆਈ ਹਾਲੇ।
ਜਿੰਨੀ ਜ਼ਿਆਦਾ ਗਹਿਰਾਈ ਹੈ।
ਚਲੋ ਜਿੰਨਾ ਵੀ ਤਿਲ ਫੁਲਾ ਮਤਲਬ ਸਿੱਖਿਆ, ਦੇਖ ਦੇਖ ਕੇ ਸਿੱਖਿਆ ਹੈ ਨਾ, ਅਤੇ ਉਨਾ ਕੀ ਚਲੋ ਮਾੜਾ ਮੋਟਾ ਜਿੰਨਾ ਗਾ ਗੂ ਲਈਦਾ ਹੈ ਨਾ।
ਹੂੰ। ਤੇ ਉਹਨਾਂ ਦੇ ਨਾਲ ਜੁੜੇ ਹੋਏ ਤੁਹਾਨੂੰ ਆਪਣੇ ਗੁਰੂ ਨਾਲ ਕਿੰਨਾ ਟਾਈਮ ਹੋ ਗਿਆ?
ਉਹਨਾਂ ਦਾ ਮੈਨੂੰ ਸੱਤ ਅੱਠ ਸਾਲ ਹੋ ਗਏ।
ਅੱਛਾ, ਸੱਤ ਅੱਠ ਸਾਲ ਤੋਂ ਤੁਸੀਂ ਉਹਨਾਂ ਨਾਲ।
ਹਾਂਜੀ ਹਾਂਜੀ।
ਅੱਛਾ, ਸਕੂਲ ਟਾਈਮ ਦੇ ਵਿੱਚ ਫਿਰ ਕਿਹੋ ਜਿਹਾ ਤੁਹਾਡਾ ਐਕਸਪੀਰੀਅੰਸ ਸੀਗਾ? ਕਿਉਂਕਿ ਸਕੂਲ ਦੇ ਵਿੱਚ ਤਾਂ ਵੀ ਜਦੋਂ ਕੋਈ ਕਲਾਕਾਰ ਬੱਚਾ ਹੁੰਦਾ ਹੈ ਤੇ ਸਕੂਲ ਵਾਲੇ ਕਦੇ ਨਹੀਂ ਛੱਡਦੇ, ਉਹਨਾਂ ਨੂੰ ਹਮੇਸ਼ਾ ਅੱਗੇ ਤੱਕ ਰੱਖਦੇ ਆ ਗਾਣਾ ਗਾਉਂਦੇ।
ਇਹ ਮੈਮ ਇਹ ਸਟੋਰੀ ਹੈ ਇੱਕ, ਜਿੱਦਾਂ ਸਰਕਾਰੀ ਸਕੂਲਾਂ 'ਚ ਆਪਾਂ ਦੇਖੀਏ ਨਾ ਬਾਲ ਸਭਾ ਹੁੰਦੀਆਂ ਵਾ, ਅਤੇ ਇੱਦਾਂ ਹੀ ਬਾਲ ਸਭਾ 'ਤੇ ਮੈਂ ਗੁਣਗੁਣਾਉਂਦਾ ਹੁੰਦਾ ਸੀ, ਅਤੇ ਗੁਣਗੁਣਾਉਣਾ ਅਤੇ ਮੈਨੂੰ ਮੇਰੇ ਦੋਸਤਾਂ ਨੇ ਕਹਿਣਾ ਯਾਰ, ਜਿੱਦਾਂ ਤੁਹਾਨੂੰ ਪਤਾ ਹੀ ਆ ਦੋਸਤ ਕਿੱਦਾਂ ਕਰਦੇ ਹੁੰਦੇ, ਹੱਲਾਸ਼ੇਰੀ ਜਿਹੀ ਦੇ ਕੇ ਥਾਪੀ ਜਿਹੀ ਮਾਰ ਕੇ ਚਲੋ ਗਾ ਕੇ ਆ ਨਾ।
ਹਾਂਜੀ। ਜੀ ਜੀ ਜੀ। ਹੂੰ ਹੂੰ ਹੂੰ
ਅਤੇ ਇੱਦਾਂ ਹੀ ਮੈਂ ਵੀ ਮੈਂ ਪਹਿਲੀ ਵਾਰੀ ਮੈਨੂੰ ਉਹਨਾਂ ਨੇ ਦਾ ਪੰਪ ਪੰਪ ਦੇ ਕੇ ਭੇਜ ਦਿੱਤਾ, ਜਾ ਸਟੇਜ 'ਤੇ ਗਾ ਕੇ ਆ। ਮੈਂ ਕਹਿਣਾ ਨਹੀਂ, ਮੈਂ ਨਹੀਂ ਗਾਉਣਾ।
ਅੱਛਾ, ਉਦੋਂ ਤੁਸੀਂ ਗਾਉਂਦੇ ਨਹੀਂ ਸੀ ਉੱਦਾਂ?
ਨਹੀਂ, ਮੈਂ ਗਾਉਂਦਾ ਨਹੀਂ ਸੀ। ਬਹੁਤ ਟਾਈਮ ਦੀ ਗੱਲ ਆ, ਮਤਲਬ ਫਿਫਥ ਫੋਰਥ ਦੀ ਕਲਾ ਕਲਾਸ ਦੀ ਗੱਲ ਆ।
ਹਾਂ, ਛੋਟੇ ਹੁੰਦੇ। ਹੂੰ
ਅਤੇ ਮੈਨੂੰ ਉਹਨਾਂ ਨੇ ਭੇਜ ਦਿੱਤਾ ਫਿਰ ਹੀ ਕਰ ਕਰਾ ਕੇ ਵੀ ਨਹੀਂ ਚੱਲ ਗਾ ਕੇ ਆ।
ਹੂੰ
ਅਤੇ ਮੈਂ ਗਾਣਾ ਗਾਇਆ ਉੱਥੇ, ਸੁੱਤੀ ਪਈ ਨੂੰ ਵੀ ਚਿੱਠੀਆਂ ਹੋਣੀ ਆਉਣਗੀਆਂ, ਹੈ ਨਾ, ਇੱਦਾਂ ਕੁਛ ਗਾਣਾ ਸੀ।
ਅੱਛਾ।
ਅਤੇ ਮੈਂ ਉਹ ਗਾਣਾ ਗਾਇਆ ਸਭ ਤੋਂ ਪਹਿਲਾਂ। ਅਤੇ ਮੈਨੂੰ ਫਿਰ ਮੇਰੇ ਟੀਚਰਾਂ ਨੇ ਕਿਹਾ, ਯਾਰ ਨਹੀਂ ਤੂੰ ਠੀਕ ਗਾ ਲੈਂਦਾ ਨਾ, ਵੀ ਵੀ ਨਾ ਤੂੰ ਵਧੀਆ ਗਾ ਲੈਂਦਾ ਵਾ, ਅਤੇ ਇੱਦਾਂ ਕਰ ਤੂੰ ਚੱਲ ਤੂੰ ਹੀ ਗਾਉਣਾ ਹੁਣ ਜਦੋਂ ਕੁਛ ਵੀ ਹੁੰਦਾ ਨਾ, ਕੋਈ ਵੀ ਫੰਕਸ਼ਨ ਹੋਣਾ।
ਹੂੰ ਹੂੰ ਹੂੰ
ਫਿਰ ਉੱਥੇ ਕੋਈ ਵੀ ਪ੍ਰੋਗਰਾਮ ਹੋਣਾ ਜਾਂ ਕਿਤੇ ਹੋਰ ਬਾਹਰ ਹੋਣਾ, ਮੈਨੂੰ ਉਹਨਾਂ ਨੇ ਭੇਜ ਦੇਣਾ।
ਹੂੰ
ਅਤੇ ਮੈਂ ਇਹੀ ਕਹਿੰਦਾ ਕਿ ਜੇ ਜੇ ਸ਼ਾਇਦ ਉਹ ਨਾ ਉੱਦਾਂ ਮੈਨੂੰ ਮੇਰੇ ਦੋਸਤ ਨਾ ਇੱਦਾਂ ਭੇਜਦੇ ਤਾਂ ਸ਼ਾਇਦ ਅੱਜ ਮੈਂ ਨਹੀਂ ਇੱਦਾਂ ਕੋਈ ਗਾਉਣਾ, ਕੁਛ ਨਹੀਂ, ਮੇਰਾ ਮਤਲਬ ਨਹੀਂ ਹੋਣਾ ਸੀ।
ਹੂੰ। ਅੱਛਾ, ਐਕਚੁਅਲ ਤੁਹਾਨੂੰ ਉਦੋਂ ਪਤਾ ਲੱਗਾ ਜਦੋਂ ਤੁਹਾਡੇ ਦੋਸਤਾਂ ਨੇ ਇੱਦਾਂ ਕੀਤਾ, ਆਵਾਜ਼ ਦਾ ਪਤਾ ਲੱਗਾ।
ਹਾਂਜੀ ਬਿਲਕੁਲ, ਹਾਂਜੀ ਹਾਂਜੀ।
ਫਿਰ ਤੁਸੀਂ ਅ, ਕਿੱਦਾਂ ਦਾ ਲੱਗਾ ਫਿਰ ਜਦੋਂ ਘਰ ਆ ਕੇ ਤੁਸੀਂ ਆਪਣੇ ਘਰਦਿਆਂ ਨੂੰ ਦੱਸਿਆ ਹੋਣਾ ਕਿ ਮੈਂ ਗਾਉਂਦਾ, ਫਿਰ ਉਸ ਤੋਂ ਬਾਅਦ ਸ਼ੁਰੂਆਤ ਕਰਤੀ ਸੀ ਫਿਰ?
ਹਾਂਜੀ ਹਾਂਜੀ, ਉਸ ਤੋਂ ਬਾਅਦ ਸ਼ੁਰੂਆਤ ਕਰਤੀ ਸੀ। ਫਿਰ ਇੱਦਾਂ ਸੀ ਕਿ ਮੰਮੀ ਪਸੰਦ ਕਰਦੇ ਸੀ ਗਾਉਣਾ, ਜਿੱਦਾਂ ਹੁਣ ਘ ਨਾਨਾ ਜੀ ਗਾਉਂਦੇ ਸੀ, ਬਟ ਸਾਰੇ ਘਰ ਦੇ ਨਹੀਂ, ਤੁਹਾਨੂੰ ਪਤਾ ਉਹ ਚੀਜ਼ ਕਰਦੇ, ਕਹਿੰਦੇ ਕਿ ਇੰਨਾ ਪੜ੍ਹ ਲਿਖ ਕੇ ਤੂੰ ਇਹੀ ਕੰਮ ਕਰਨਾ ਵਾ, ਹੈ ਨਾ, ਕੋਈ ਹੋਰ ਕੰਮ ਦੇਖ ਕੇ, ਇੰਨੇ ਪ੍ਰੋਫੈਸ਼ਨ ਆ ਤੂੰ ਹੁਣ।
ਹੂੰ ਹਾਂ।
ਮ- ਚਲੋ ਬੈਚਲਰ ਕੀਤੀ, ਮੈਂ ਡਾਂਸ ਵੀ ਕਰਦਾ ਰਿਹਾ ਪਹਿਲਾਂ ਨਾ, ਮੈਂ ਆਡੀਸ਼ਨ ਵੀ ਬਹੁਤ ਦਿੱਤੇ, ਡਾਂਸ ਦੇ ਵੀ ਬਹੁਤ ਆਡੀਸ਼ਨ ਦਿੱਤੇ, ਨਾਲ ਨਾਲ ਫਿਰ ਇੱਦਾਂ ਮਿਊਜ਼ਿਕ ਵੀ ਇਹਨੂੰ ਅੱਗੇ ਵਧਾਇਆ ਇਹਨੂੰ ਵੀ ਮੈਂ।
ਹੂੰ
ਅਤੇ ਘਰ ਦੇ ਨਹੀਂ ਪਹਿਲਾਂ ਸਪੋਰਟ ਨਹੀਂ ਕਰਦੇ ਹੁੰਦੇ ਸੀ, ਸਿਰਫ ਮੰਮੀ ਸਪੋਰਟ ਕਰਦੇ ਹੁੰਦੇ ਸੀ। ਫਿਰ ਜਿੱਦਾਂ ਜਿੱਦਾਂ ਮੈਂ ਗਾਉਣਾ ਸ਼ੁਰੂ ਕੀਤਾ, ਅਲੱਗ ਸਟੇਜਾਂ ਕੀਤੀਆਂ, ਫਿਰ ਪਾਪਾ ਦੇ ਦੋਸਤਾਂ ਨੇ ਵੀ ਕਿਹਾ, ਨਹੀਂ ਯਾਰ ਤੇਰਾ ਮੁੰਡਾ ਵਧੀਆ ਗਾਉਂਦਾ ਵਾ, ਵੀ ਤੂੰ ਇਹਨੂੰ ਸਪੋਰਟ ਕਰ, ਇਹਨੂੰ ਅੱਗੇ ਵਧਾ ਹੋਰ।
ਹੂੰ
ਅਤੇ ਡੈਡੀ ਹੁਣੀ ਤੁਹਾਨੂੰ ਪਤਾ ਹੋਣਾ ਥੋੜ੍ਹਾ ਜਿਹਾ ਜਿੱਦਾਂ ਦੀ ਆਪਾਂ ਰਹਿੰਦੇ ਹਾਂ, ਹੈ ਨਾ, ਮਾਹੌਲ ਦੇ ਵਿੱਚ ਰਹਿੰਦੇ ਹਾਂ, ਅਗਲਾ ਸੋਚ ਹੀ ਲੈਂਦਾ ਨਹੀਂ ਯਾਰ ਵੀ ਮੈਂ ਇਹ ਕੰਮ ਨਹੀਂ ਕਰਨਾ, ਵੀ ਥੋੜ੍ਹਾ ਜਿਹਾ ਮੈਂ ਨਿਆਣੇ ਆਪਣੇ ਨੂੰ ਵਧਾਵਾਂ ਅੱਗੇ।
ਹੂੰ
ਫਿਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਹਾਂ ਇਹ ਗਾ ਲੈਂਦਾ, ਮੈਨੂੰ ਪਹਿਲੀ ਵਾਰੀ ਸਟੇਜ 'ਤੇ ਦੇਖਿਆ ਅਤੇ ਮੈਂ ਡਰਦਾ ਵੀ ਕਿ ਮੇਰੇ ਮੇਰੇ ਘਰ ਦੇ ਬੈਠੇ ਹੈ ਨਾ, ਅਤੇ ਮੈਂ ਗਾਇਆ ਪਹਿਲੀ ਵਾਰ ਸਟੇਜ 'ਤੇ ਤਾਂ ਮੰਮੀ ਸਟੇਜ 'ਤੇ ਆਏ ਮੈਨੂੰ, ਅਤੇ ਮੈਂ ਗਾਉਂਦਾ ਗਾਉਂਦਾ ਹੀ ਭਾਵੁਕ ਹੋ ਗਿਆ ਸੀ।
ਹੂੰ ਹੂੰ।
ਅਤੇ ਮੈਂ ਕਿਹਾ ਵੀ ਮੈਂ ਕਦੀ ਇੱਦਾਂ ਗਾਇਆ ਨਹੀਂ ਸੀ, ਹੈ ਨਾ। ਫਿਰ ਵੀ ਘਰਦਿਆਂ ਦਾ ਅਲੱਗ ਹੁੰਦਾ, ਬਾਹਰ ਜਿੰਨਾ ਮਰਜ਼ੀ ਬੰਦਾ ਗਾਇਆ ਹੋਵੇ, ਜਦੋਂ ਘਰ ਦੇ ਵਿੱਚ ਆਪਣਾ ਹੁੰਦਾ ਤਾਂ ਉਦੋਂ ਫਿਰ ਔਖਾ ਹੁੰਦਾ, ਹੈ ਨਾ।
ਤੇ ਫਿਰ ਉਦੋਂ ਖੁਸ਼ੀ ਵੀ ਤਾਂ ਅਲੱਗ ਹੁੰਦੀ ਜੇ ਜਦੋਂ ਮਾਂ-ਬਾਪ ਤੁਹਾਡੇ ਤੁਹਾਨੂੰ ਸਟੇਜ ਤੇ ਦੇਖਦੇ ਆ, ਖਾਸ ਤੌਰ ਤੇ ਜਿਹੜੇ ਸਪੋਰਟ ਨਹੀਂ ਕਰਦੇ ਹੁੰਦੇ ਤੇ ਫਿਰ ਤੁਹਾਨੂੰ ਦੇਖ ਕੇ ਸਪੋਰਟ ਕਰਨਾ ਸ਼ੁਰੂ ਕਰ ਦਿੰਦੇ ਆ।
ਹਾਂਜੀ ਹਾਂਜੀ। ਹੂੰ। ਹਾਂਜੀ।
ਮਾਂ-ਬਾਪ ਦਾ ਸਪੋਰਟ ਤਾਂ ਬਹੁਤ ਜ਼ਰੂਰੀ ਹੈ। ਫਿਰ ਰਿਲੇਟਿਵਸ ਦਾ, ਫਰੈਂਡਸ ਦਾ, ਉਹਨਾਂ ਦਾ ਕਿਹੋ ਜਿਹਾ ਰਿਹਾ ਕਿ ਰਿਐਕਸ਼ਨ ਜਦੋਂ ਤੁਸੀਂ ਗਾਉਣਾ ਸ਼ੁਰੂ ਕਰ ਦਿੱਤਾ, ਸਟੇਜਿਸ ਕਰਨ ਲੱਗ ਗਏ, ਹੌਲੀ ਹੌਲੀ ਤੁਸੀਂ ਰਿਐਲਿਟੀ ਸ਼ੋਜ਼ 'ਚ ਗਏ, ਫਿਰ ਉਹਨਾਂ ਦਾ ਰਿਐਕਸ਼ਨਸ ਕੀ ਰਹੇ?
ਹੂੰ। ਇੱਦਾਂ ਕਿ ਮੇਰੇ ਸ਼ੁਰੂ ਤੋਂ ਮੇਰੇ ਮਤਲਬ ਗਿਣਵੇਂ ਚੁਣਵੇਂ ਜਿਹੇ ਕੁਛ ਖਾਸ ਮੇਰੇ ਦੋਸਤ ਆ ਜਿਨ੍ਹਾਂ ਨੇ ਮਤਲਬ ਅੱਜ ਤੱਕ ਸਪੋਰਟ ਕਰਦੇ ਆ ਉਹ।
ਹੂੰ।
ਕੋਈ ਵੀ ਕਿਸੇ ਕੰਮ ਦਾ ਵੀ ਕੋਈ ਕੰਮ ਹੋਵੇ, ਉਹਨਾਂ ਨੇ ਕਹਿਣਾ ਵੀ ਨਹੀਂ ਚਲੋ ਆਪਾਂ ਕਰਦੇ ਹਾਂ, ਕੋਈ ਗੱਲ ਨਹੀਂ। ਮਤਲਬ ਉਹਨਾਂ ਦਾ ਬਹੁਤ ਸਪੋਰਟ ਰਿਹਾ ਮੇਰੀ ਲਾਈਫ ਦੇ ਵਿੱਚ, ਮੇਰੇ ਯਾਰ ਦੋਸਤ ਜਿੰਨੇ ਵੀ ਹੈਗੇ ਆ ਥੋੜ੍ਹੇ ਬਹੁਤੇ, ਅਤੇ ਉਹਨਾਂ ਨੇ ਮੈਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ। ਕਈ ਹੁੰਦੇ ਨਾ ਕਿ ਕਈ ਯਾਰ ਦੋਸਤ ਵੀ ਐਸੇ ਹੁੰਦੇ ਜਿਹੜੇ ਹਮੇਸ਼ਾ ਲੱਤ ਹੀ ਖਿੱਚਦੇ ਹੁੰਦੇ, ਹੈ ਨਾ, ਕੋਈ ਚਾਹੁੰਦਾ ਨਹੀਂ ਹੁੰਦਾ ਕਿ ਇਹ ਬੰਦਾ ਅੱਗੇ ਵਧੇ।
ਨਹੀਂ ਚਾਹੁੰਦੇ ਹੁੰਦੇ ਕਈ।
ਬਟ ਮੇਰੇ ਜਿੰਨੇ ਵੀ ਯਾਰ ਦੋਸਤ ਰਹੇ, ਉਹਨਾਂ ਨੇ ਮੈਨੂੰ ਹਮੇਸ਼ਾ ਅੱਗੇ ਵਧਾਇਆ ਵਾ।
ਹੂੰ।
ਅਤੇ ਉਹਨਾਂ ਨੇ ਇਹ ਨਹੀਂ ਸੋਚਿਆ, ਬਿਨਾਂ ਸਵਾਰਥ ਤੋਂ ਕੰਮ, ਇੱਕ ਫੋਨ 'ਤੇ ਅੱਧੀ ਰਾਤ ਨੂੰ ਫੋਨ ਵੀ ਕਰ ਲਈਦਾ ਨਾ ਵੀ ਯਾਰ ਆਹ ਕੰਮ, ਉਹਨਾਂ ਨੇ ਕਹਿਣਾ ਹੋ ਜਾਊਗਾ, ਹੁਣੇ ਹੋ ਜਾਊਗਾ।
ਕਦੀ ਮਤਲਬ ਇੱਦਾਂ ਨਹੀਂ ਕੁਛ, ਮੈਨੂੰ ਹਮੇਸ਼ਾ ਖੁਸ਼ ਹੀ ਕੀਤਾ ਰੱਖਿਆ ਉਹਨਾਂ ਨੇ ਵੀ। ਹਾਂ,
ਇਹ ਤਾਂ ਬਹੁਤ ਚੰਗੀ ਗੱਲ ਹੈ ਕਿ ਤੁਹਾਡੇ ਦੋਸਤ ਇੰਨੇ ਜ਼ਿਆਦਾ ਤੁਹਾਡਾ ਸਾਥ ਦਿੰਦੇ ਆ, ਮਤਲਬ ਸਪੋਰਟ ਕਰਦੇ ਆ।
ਹੂੰ ਬਿਲਕੁਲ ਜੀ।
ਨਹੀਂ ਤਾਂ ਅੱਜ ਕੱਲ੍ਹ ਦੋਸਤੀ ਦੇ ਨਾਮ 'ਤੇ ਵੀ ਲੋਕ ਬਹੁਤ ਜ਼ਿਆਦਾ ਜੈਲਸ ਕਰਨ ਵਾਲੇ ਮਿਲ ਜਾਂਦੇ ਨੇ।
ਹੂੰ
ਤੇ ਕਾਲਜ ਦਾ ਫਿਰ ਐਕਸਪੀਰੀਅੰਸ ਮੈਂ ਇੱਥੇ ਪੁੱਛੂੰਗੀ, ਉਹ ਕਿੱਦਾਂ ਦਾ ਰਿਹਾ ਫਿਰ?
ਕਾਲਜ ਦਾ ਐਕਸਪੀਰੀਅੰਸ ਮੈਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਪਹਿਲਾਂ ਡਾਂਸ ਕਰਦਾ ਹੁੰਦਾ ਸੀ, ਅਤੇ ਮੈਂ ਜਦੋਂ ਕਾਲਜ ਨਵੀਂ ਨਵੀਂ ਐਡਮਿਸ਼ਨ ਲਈ ਆ ਅਤੇ ਮੈਂ ਗਾਉਂਦਾ ਵੀ ਹੁੰਦਾ ਸੀ ਅਤੇ ਮੈਂ ਡਾਂਸ ਵੀ ਕਰਦਾ ਹੁੰਦਾ ਸੀ।
ਹੂੰ ਹੂੰ
ਬਟ ਇਹ ਸੀ ਕਾਲਜ ਦੇ ਵਿੱਚ ਗਾਉਂਦੇ ਬਹੁਤ ਜਾਣੇ ਹੁੰਦੇ ਸੀ, ਤਾਂ ਮੈਂ ਦੇਖਿਆ, ਮੈਂ ਕਿਹਾ ਯਾਰ ਇਹ ਮਤਲਬ ਹੁੰਦਾ ਪਹਿਲਾਂ ਬੰਦਾ ਨੈਗੇਟਿਵ ਹੀ ਹੁੰਦਾ ਹੈ ਨਾ, ਫਿਰ ਜਿੱਦਾਂ ਜਿੱਦਾਂ ਇਸ ਹੁੰਦਾ ਵਾ ਫਿਰ ਪੋਜ਼ੀਟਿਵ ਹੋਣਾ।
ਹੂੰ
ਮੈਂ ਸੋਚਿਆ, ਮੈਂ ਕਿਹਾ ਯਾਰ ਵੀ ਮੈਂ ਇੱਥੇ ਤਾਂ ਸਾਰੇ ਗਾਉਂਦੇ ਆ, ਵੀ ਮੈਂ ਕੁਛ ਇੱਦਾਂ ਕੁਛ ਹੁੰਦਾ ਹੀ ਆ, ਬੰਦਾ ਨਵਾਂ ਨਵਾਂ ਕਾਲਜ ਜਾਂਦਾ, ਵੀ ਮੈਂ ਕੁਛ ਕੀ ਡਿਫਰੈਂਟ ਕਰਾਂ ਜਿਹੜਾ ਮੈਨੂੰ ਲੋਕੀ ਮੇਰੇ ਵੱਲ ਨੂੰ ਆਉਣ।
ਹਾਂ।
ਅਤੇ ਮੈਂ ਕੀ ਕੀਤਾ ਫਿਰ, ਮੈਂ ਕਿਹਾ ਚਲੋ ਮੈਂ ਡਾਂਸ ਤਾਂ ਕਰਦਾ, ਮੈਂ ਡਾਂਸ ਕਰਕੇ ਦੇਖਦਾ ਵਾਂ।
ਹੂੰ
ਅਤੇ ਇੱਦਾਂ ਹੀ ਸਾਡੇ ਫੰਕਸ਼ਨ ਆਇਆ ਟੈਲੈਂਟ ਹੰਟ, ਅਤੇ ਮੇਰੇ ਟੀਚਰ ਨੇ ਕਿਹਾ ਵੀ ਕੋਈ ਇੱਦਾਂ ਦਾ ਕੋਈ ਬੰਦਾ ਹੈਗਾ ਵੀ ਜਿਹੜਾ ਕੋਈ ਡਾਂਸ ਕਰਨਾ ਚਾਹਵੇ ਜਾਂ ਕੋਈ ਗਾਣਾ ਗਾਣਾ ਚਾਹਵੇ ਜਾਂ ਕੋਈ ਹੋਰ ਸਕਿੱਟ ਕੁਛ ਵੀ।
ਹੂੰ ਹੂੰ
ਤਾਂ ਮੈਂ ਹੱਥ ਖੜ੍ਹਾ ਕਰਤਾ ਜੀ, ਮੈਂ ਕਿਹਾ ਮੈਂ। ਅਤੇ ਉਹ ਕਹਿੰਦੇ ਵੀ ਤੇਰਾ ਨਾਮ ਕੀ ਆ? ਮੈਂ ਕਿਹਾ ਮੇਰਾ ਨਾਮ ਆਹ ਵਾ। ਅਤੇ ਕਹਿੰਦੇ ਅੱਛਾ ਠੀਕ ਆ। ਕਹਿੰਦੇ ਵੀ ਇੱਦਾਂ ਆ ਵੀ ਜਿਹੜਾ ਸਾਡਾ ਮਤਲਬ ਕਾਲਜ ਆ ਨਾ, ਉਹ ਥੋੜ੍ਹਾ ਕਲਚਰਲ ਆ।
ਹੂੰ ਹੂੰ
ਮੈਂ ਕਿਹਾ ਜੀ ਇੱਦਾਂ ਕਰਕੇ ਮੈਂ ਡਾਂਸ ਕਰਨਾ। ਉਹ ਕਹਿੰਦੇ ਕਿਹੜੇ ਗਾਣੇ 'ਤੇ ਕਰਨਾ? ਮੈਂ ਕਿਹਾ ਮਾਂ ਦਾ ਗਾਣਾ ਵਾ ਇੱਕ, ਉਹ 'ਤੇ ਕਰਨਾ ਵਾ। ਕਹਿੰਦੇ ਚਲੋ ਗਾਣਾ ਤਾਂ ਫਿਰ ਇੱਕ ਵਾਰੀ ਮੈਨੂੰ ਗਾਣਾ ਸੁਣਾ ਦਿਓ। ਠੀਕ ਆ, ਮੈਂ ਡਾਂਸ ਕੀਤਾ ਉੱਥੇ, ਤਾਂ ਮੈਨੂੰ ਉਸ ਤੋਂ ਬਾਅਦ ਬੜਾ ਵਧੀਆ ਉਹਨਾਂ ਨੇ ਮੈਨੂੰ ਬਹੁਤ ਵਧੀਆ ਰਿਸਪੋਂਸ ਦਿੱਤਾ।
ਹੂੰ ਹੂੰ
ਜਿੱਦਾਂ ਕਹਿੰਦੇ ਨਹੀਂ ਹੁੰਦੇ ਤੁਹਾਨੂੰ ਮਤਲਬ ਤੁਹਾਡਾ ਸਾਰੇ ਟੀਚਰ ਕਰਨ ਲੱਗ ਪੈਂਦੇ ਹੁੰਦੇ ਵੀ ਨਹੀਂ ਇਹ ਕੁਛ ਇੱਕ ਤੋਂ ਹੈਗਾ ਵਾ, ਹੈ ਨਾ, ਅਤੇ ਮੇਰੀ ਸਾਰੀ ਰਿਸਪੈਕਟ ਕਰਨ ਲੱਗ ਪਏ, ਅਤੇ ਜਾਣੀ ਕਿ ਮੈਂ ਥੋੜ੍ਹਾ ਜਿਹਾ ਮੈਂ ਵੱਖਰਾ ਦਿਸਣ ਲੱਗ ਪਿਆ ਸਾਰਿਆਂ ਦੇ ਵਿੱਚੋਂ।
ਹੂੰ
ਉਸ ਤੋਂ ਬਾਅਦ ਫਿਰ ਮੈਂ ਡਾਂਸ ਨੂੰ ਜ਼ਿਆਦਾ ਕੰਟੀਨਿਊ ਕੀਤਾ, ਅੱਗੇ ਵਧਾਇਆ, ਨਾਲ ਨਾਲ ਮੈਂ ਗਾਉਂਦਾ ਵੀ ਹੁੰਦਾ ਸੀ।
ਨਹੀਂ ਫਿਰ ਕਨਫਿਊਜ਼ਨ ਨਹੀਂ ਹੋਇਆ ਕਿ ਮੈਂ ਡਾਂਸ 'ਚ ਅੱਗੇ ਜਾਵਾਂ ਕਿ ਮਿਊਜ਼ਿਕ 'ਚ ਅੱਗੇ ਜਾਵਾਂ ਕਿ ਮੈਂ
ਇਹ ਇੱਕ ਇੱਕ ਦਿਨ ਇੱਦਾਂ ਹੀ ਹੋਇਆ। ਫਿਰ ਇਹਦੇ ਵਿੱਚ ਮੈਂ ਬੈਟਲ ਵੀ ਕੀਤੀਆਂ, ਸਾਡੇ ਕੋਈ ਵੀ ਬੈਟਲ ਆਉਣਾ, ਮੈਂ ਡਾਂਸ ਦੀ ਬੈਟਲ ਵੀ ਕੀਤੀ, ਮੈਂ ਸਿਖਾਇਆ ਵੀ।
ਹੂੰ
ਮੈਂ ਦੋ ਤਿੰਨ ਸਾਲ ਦੇਸੀ ਸਵੈਗ ਨਕੋਦਰ ਅਕੈਡਮੀ ਆ, ਉੱਥੇ ਵੀ ਸਿਖਾਇਆ, ਫਿਰ ਮੈਂ ਡਾਂਸ ਵੀ ਸਿਖਾਇਆ।
ਹੂੰ
ਅਤੇ ਫਿਰ ਇੱਕ ਦਿਨ ਐਸਾ ਮੋੜ ਆ ਗਿਆ ਕਿ ਮੈਨੂੰ ਇੱਦਾਂ ਲੱਗਦਾ ਸੀ ਯਾਰ ਕਿ ਦੋਨਾਂ 'ਚੋਂ ਕੋਈ ਇੱਕ ਚੀਜ਼ ਹੋਣੀ ਚਾਹੀਦੀ ਆ, ਕਿਉਂਕਿ ਉਹ ਬੇੜੀਆਂ 'ਚ ਵੱਟੇ ਰੱਖਣ ਵਾਲਾ ਉਹੀ ਹਿਸਾਬ ਹੈ ਨਾ ਗੱਲ, ਦੋ ਬੇੜੀਆਂ 'ਚ ਰੱਖਾਂਗੇ ਤਾਂ ਡੁੱਬਾਂਗੇ ਆਪਾਂ।
ਇਹ ਤਾਂ ਗੱਲ ਹੂੰ
ਅਤੇ ਮੈਨੂੰ ਇਹ ਸੀ ਵੀ ਕੋਈ ਦੋਨਾਂ 'ਚੋਂ ਮੈਂ ਇੱਕ ਚੀਜ਼ ਚੁਣਾ। ਫਿਰ ਮੈਂ ਇੱਦਾਂ ਹੀ ਮੈਂ ਕਨਫਿਊਜ਼ ਜਾਂ ਬੜਾ ਹੋਇਆ, ਅਤੇ ਮੇਰੇ ਇੱਦਾਂ ਹੀ ਮੈਂ ਆਪਣੇ ਦੋਸਤਾਂ ਤੋਂ ਸਲਾਹ ਲਈ, ਮੈਂ ਮੰਮੀ ਤੋਂ ਸਲਾਹ ਲਈ। ਮੈਂ ਕਿਹਾ ਵੀ ਇੱਦਾਂ ਦਾ ਕਰਕੇ ਮੈਂ ਜ ਡਾਂਸ ਕਰਾਂ ਜਾਂ ਮੈਂ ਡਾਂਸ ਨੂੰ ਵੀ ਨਹੀਂ ਛੱਡ ਸਕਦਾ ਸੀ, ਕਿਉਂਕਿ ਉਹਨੇ ਮੇਰਾ ਐਜ਼ ਜੇ ਮੇਰਾ ਕੋਨਫੀਡੈਂਸ ਵਧਾਇਆ, ਮੇਰੇ ਡਾਂਸ ਨੇ ਵਧਾਇਆ।
ਹੂੰ ਹੂੰ
ਅਤੇ ਗਾਉਂਦਾ ਤਾਂ ਤੁਹਾਨੂੰ ਮੈਂ ਦੱਸਿਆ ਵੀ ਮੈਂ ਗਾਉਂਦਾ ਹੈਗਾ ਸੀ ਬਟ ਘੱਟ ਸੀ।
ਹੂੰ ਹੂੰ
ਅਤੇ ਇੱਦਾਂ ਫਿਰ ਮੈਂ ਬਸ ਸ਼ੁਰੂ ਕਰ ਦਿੱਤਾ। ਫਿਰ ਮੈਂ ਇੱਕ ਦਿਨ ਮੈਨੂੰ ਮੈਂ ਸੋਚਦਾ ਬੈਠਾ ਬੈਠਾ ਸੋਚਦਾ, ਮੈਂ ਕਿਹਾ ਇੱਕ ਚੀਜ਼ ਮੈਂ ਛੱਡ ਦੇਣੀ ਦੋਨਾਂ ਦੇ ਵਿੱਚੋਂ। ਫਿਰ ਮੈਂ ਸੋਚਿਆ, ਮੈਂ ਕਿਹਾ ਮੈਂ ਗਾਣਾ ਨਹੀਂ ਛੱਡ ਗਾਣਾ ਨਹੀਂ ਛੱਡ ਸਕਦਾ ਕਿਉਂਕਿ ਉਹ ਸਾਡੇ ਬਲੱਡ ਦੇ ਵਿੱਚ ਆ।
ਹੂੰ
ਫਿਰ ਮੈਂ ਇੱਕ ਚੀਜ਼ ਨੂੰ ਥੋੜ੍ਹਾ ਜਿਹਾ ਮੈਂ ਇੱਕ ਸਾਈਡ 'ਤੇ ਰੱਖ ਦਿੱਤਾ ਸੀ ਵੀ ਡਾਂਸ ਨੂੰ ਥੋੜ੍ਹਾ ਜਿਹਾ, ਮੈਂ ਕਿਹਾ ਵੀ ਇਹ ਨਹੀਂ ਮੈਂ ਪ੍ਰੋਪਰ ਤਾਂ ਨਹੀਂ ਛੱਡ ਸਕਦਾ, ਹੈ ਨਾ।
ਹੂੰ ਹੂੰ
ਅਤੇ ਫਿਰ ਮੈਂ ਗਾਣੇ ਨੂੰ ਅੱਗੇ ਵਧਾਇਆ ਸੀ ਇਸ ਤੋਂ ਬਾਅਦ।
ਗਾਣੇ ਨੂੰ ਅੱਗੇ ਵਧਾ ਕੇ ਇਹ ਅੱਗੇ ਵਧੇ ਨੇ ਤੇ ਅਸੀਂ ਵੀ ਅੱਗੇ ਵਧਾਂਗੇ, ਹੋਰ ਬ- ਜਾਣਾਂਗੇ ਇਹਨਾਂ ਬਾਰੇ। ਸੋ ਇੱਕ ਤੁਹਾਡੇ ਤੋਂ ਪਿਆਰਾ ਜਿਹਾ ਗਾਣਾ ਆਪਾਂ ਸੁਣਾਂਗੇ ਹੁਣ ਦੁਬਾਰਾ।
ਮੇਰਾ ਆਪਣਾ ਹੀ ਗਾਣਾ ਮੈਂ ਉਹ ਸੁਣਾਉਂਦਾ ਤੁਹਾਨੂੰ।
ਹਾਂਜੀ ਹਾਂਜੀ ਜ਼ਰੂਰ।
ਉਹ ਨਾ ਵੇ ਜਾਣੇ ਇਸ ਚੰਦਰੀ ਦਾ ਹਾਲ, ਉਹਨੂੰ ਕੀ ਪਤਾ ਮੈਂ ਕਿੰਨਾ ਕਰਦੀ ਪਿਆਰ। ਉਹ ਨਾ ਵੇ ਜਾਣੇ ਇਸ ਚੰਦਰੀ ਦਾ ਹਾਲ, ਉਹਨੂੰ ਕੀ ਪਤਾ ਮੈਂ ਕਿੰਨਾ ਕਰਦੀ ਪਿਆਰ। ਮੈਂ ਤਾਂ ਪਾਗਲ ਹੋਈ ਆ ਉਹਦੇ ਲਈ, ਵਿਛੋੜਾ ਮੈਨੂੰ ਵੱਢ ਵੱਢ ਖਾਂਦਾ। ਮੌਲਾ ਵੇ ਮੌਲਾ ਵੇ, ਯਾਰ ਬਿਨਾਂ ਰਿਹਾ ਨਹੀਂ ਹੋ ਜਾਂਦਾ। ਮੌਲਾ ਵੇ ਮੌਲਾ ਵੇ, ਸੋਹਣੇ ਬਿਨਾਂ ਰਿਹਾ ਨਹੀਂ ਹੋ ਜਾਂਦਾ। ਓ ਯਾਰ ਬਿਨਾਂ ਰਿਹਾ ਨਹੀਂ ਹੋ ਜਾਂਦਾ।
ਬਹੁਤ ਵਧੀਆ ਗੀਤ ਤੁਸੀਂ ਗਾਇਆ ਤੇ ਅਸੀਂ ਇਹ ਜਾਣਨਾ ਚਾਹਾਂਗੇ ਕਿ ਤੁਸੀਂ ਇਹ ਗੀਤ ਖੁਦ ਲਿਖਿਆ ਹੈ ਜਾਂ ਫਿਰ?
ਨਹੀਂ ਮੈਮ, ਇਹ ਗਾਣਾ ਮੇਰੇ ਫਰੈਂਡ ਨੇ ਲਿਖਿਆ ਤੇ ਸਭ ਤੋਂ ਪਹਿਲਾਂ ਮੇਰਾ ਇਹੀ ਗਾਣਾ ਆਇਆ ਸੀਗਾ ਮੌਲਾ ਵੇ, ਤੇ ਉਸ ਤੋਂ ਬਾਅਦ ਅਸੀਂ ਗਾਣਾ ਕੀਤਾ ਸਾਕ, ਫਿਰ ਅਸੀਂ ਕੀਤਾ ਕਸੂਰ ਗਾਣਾ।
ਜੀ।
ਹੁਣ ਰੀਸੈਂਟਲੀ ਹੋਰ ਗਾਣੇ ਆ ਰਹੇ ਬਣੇ, ਸਾਰਾ ਕੁਝ ਹੋ ਰਿਹਾ।
ਹੁਣ ਤੱਕ ਮਤਲਬ ਤੁਸੀਂ ਤਿੰਨ ਗਾਣੇ ਗਾ ਚੁੱਕੇ ਹੋ।
ਤਿੰਨ ਗਾਣੇ ਕਰਤੇ, ਹਾਂਜੀ ਮੈਮ।
ਤੇ ਇਹਨਾਂ ਤਿੰਨਾਂ ਗਾਣਿਆਂ ਦਾ ਤੁਹਾਡਾ ਆਪਣਾ ਪਰਸਨਲ ਐਕਸਪੀਰੀਅੰਸ ਕਿਹੋ ਜਿਹਾ ਸੀ?
ਵਧੀਆ ਸੀ ਮੈਮ, ਮਤਲਬ ਮੈਨੂੰ ਚਲੋ ਇਹ ਆ ਵੀ ਥੋੜ੍ਹੀ ਪਹਿਚਾਣ ਬਣੀ ਗਾਣਿਆਂ ਦਾ ਕਰਕੇ। ਇੱਕ ਸਾਕ ਮੋੜ ਦੇ ਗਾਣਾ ਆਇਆ ਸੀ ਮੇਰਾ ਤੇ ਉਹਨੇ ਮੇਰੀ ਹੋਰ ਪਹਿਚਾਣ ਵਧਾਈ, ਕਿਉਂਕਿ ਉਹ ਲਿਖਿਆ ਸੀ ਮੇਰੀ ਸਿਸਟਰ ਆ ਕੁੜੀ ਨਵਜੋਤ ਰੰਧਾਵਾ, ਤੇ ਉਹਨੇ ਗਾਣਾ ਲਿਖਿਆ ਸੀ ਸਾਕ ਮੋੜ ਦੇ।
ਜੀ।
ਤੇ ਉਹ ਗਾਣੇ ਦੇ ਪਿੱਛੇ ਵੀ ਹਿਸਟਰੀ ਆ। ਤੇ ਅਸੀਂ ਖਾਲਸਾ ਕਾਲਜ ਪੜ੍ਹਦੇ ਹੁੰਦੇ ਸੀ, ਤੇ ਜਿੱਦਾਂ ਹੁਣ ਹੁੰਦਾ ਕਿ ਇੱਕ ਰਾਈਟਰ ਦੀ ਉਹਨੂੰ ਜਦੋਂ ਰਾਤ ਨੂੰ ਕੋਈ ਵੀ ਖਿਆਲ ਆਉਂਦਾ ਨਾ, ਉਹਨੇ ਉੱਠ ਕੇ ਇੱਦਾਂ ਪਹਿਲਾਂ ਲਿਖਣ ਦੀ ਕੋਸ਼ਿਸ਼ ਕਰਨੀ, ਇਹ ਰਾਈਟਰ ਦਾ ਹੁੰਦਾ।
ਹੂੰ
ਤੇ ਉਹਨੂੰ ਇਹ ਗਾਣਾ ਸੀ ਕਿਤੇ ਉਹਨੂੰ ਇੱਕ ਸੁਪਨਾ ਆਇਆ ਤੇ ਸੁਪਨੇ ਵਿੱਚ ਉਹਨੂੰ ਮਤਲਬ ਉਹਦੇ ਲਾਈਨ ਚੱਲਦੀ ਪਈ ਸੀ ਕਿ ਇਹਦਾ ਸਾਕ ਮੋੜ ਦੇ ਤੇ ਜੱਟ ਬੰਦੂਕਾਂ ਵਾਲਾ, ਹਨਾ।
ਹੂੰ ਹੂੰ
ਤੇ ਉਹਨੇ ਕੀ ਕੀਤਾ, ਉਹਨੇ ਉੱਠਿਆ, ਉਹਨੂੰ ਜਦੋਂ ਉੱਠ ਨੀਂਦ ਹਨਾ ਜਾਗੀ ਤੇ ਉਹਨੇ ਉਹ ਕਰ ਲਿਆ, ਰਾਈਟ ਕਰ ਲਿਆ, ਪਰ ਲਿਖ ਲਿਆ। ਤੇ ਉਹਨੇ ਮੈਨੂੰ ਸਵੇਰੇ ਆ ਕੇ ਸੁਣਾਇਆ, ਕਹਿੰਦੀ ਇੱਦਾਂ ਕਰਕੇ ਮੈਂ Sanam ਇੱਕ ਗਾਣਾ ਲਿਖਿਆ ਵਾ। ਮੈਂ ਕਿਹਾ ਵੀ ਸੁਣਾਓ ਗਾਣਾ। ਉਹਨੇ ਮੈਨੂੰ ਸੁਣਾਇਆ ਤੇ ਉਸ ਤੋਂ ਬਾਅਦ ਇੱਦਾਂ ਹੀ ਅਸੀਂ, ਮੇਰਾ ਭਰਾ ਵਾ ਰੋਬੀ, ਤੇ ਉਹਨਾਂ ਨੇ ਭਾਜੀ ਉਹਨਾਂ ਨੇ ਇਹਦੇ ਵਿੱਚ ਕੰਮ ਕੀਤਾ, ਮਤਲਬ ਇਹਦਾ ਮਿਊਜ਼ਿਕ ਵੀ ਉਹਨਾਂ ਨੇ ਕੀਤਾ, ਉਹਨਾਂ ਦੀ ਕੰਪਨੀ ਵੱਲੋਂ ਹੋਇਆ ਤੇ ਉਹਦਾ ਰਿਸਪੌਂਸ ਬਹੁਤ ਵਧੀਆ ਮਿਲਿਆ। ਉਹਦੇ ਨਾਲ ਜਿੱਦਾਂ ਮੇਰੀ ਥੋੜ੍ਹੀ ਪਹਿਚਾਣ ਬਣੀ ਕਿ ਘਰਦਿਆਂ ਨੂੰ ਵੀ ਲੋਕਾਂ ਨੇ ਪੁੱਛਿਆ ਕਿ ਯਾਰ ਤੇਰੇ ਮੁੰਡੇ ਦਾ ਗਾਣਾ ਆਇਆ ਬੜਾ ਵਧੀਆ ਵਾ, ਗਾਣੇ ਨੂੰ ਬੜਾ ਪਿਆਰ ਦਿੱਤਾ ਤੇ ਉਹ ਚੱਲ ਵੀ ਰਿਹਾ ਇਸ ਟਾਈਮ ਵੀ, ਬਹੁਤ ਰੀਲਾਂ ਵੀ ਉੱਤੇ ਚੱਲ ਰਹੀਆਂ, ਬੜਾ ਵਧੀਆ ਚੱਲ ਰਿਹਾ ਗਾਣਾ।
ਤੇ ਅੱਜ ਕੱਲ੍ਹ ਟਾਈਮ ਸੋਸ਼ਲ ਮੀਡੀਆ ਦਾ, ਸੋਸ਼ਲ ਮੀਡੀਆ ਜ਼ਮਾਨਾ, ਅਸੀਂ ਸਾਰੇ ਐਕਟਿਵ ਰਹਿੰਦੇ ਹਾਂ, ਤੇ ਤੁਸੀਂ ਕਿਸ ਤਰੀਕੇ ਨਾਲ ਸੋਸ਼ਲ ਮੀਡੀਆ 'ਤੇ ਐਕਟਿਵ ਰਹਿੰਦੇ ਹੋ?
ਹੂੰ ਹੂੰ ਮੈਮ ਮੈਂ ਵੀਡੀਓ ਅਪਲੋਡ ਕਰਦਾ ਰਹਿੰਦਾ, ਜਿੱਦਾਂ ਕੋਈ ਵੀ ਕਿਤੇ ਜਾਗਰਣ 'ਤੇ ਚੱਲੇ ਗਏ ਹੈ ਨਾ, ਇੱਕ ਕੋਈ ਵੀ ਕਿਤੇ ਵੀ ਕੋਈ ਵੀ ਪ੍ਰੋਗਰਾਮ ਹੋਇਆ ਨਾ, ਉਹ ਅਸੀਂ ਕਰਦੇ ਰਹਿੰਦੇ ਹਨ, ਕਿਉਂਕਿ ਤੁਹਾਨੂੰ ਪਤਾ ਇਹ ਬਹੁਤ ਵਧੀਆ ਪਲੇਟਫਾਰਮ ਆ ਹੈ ਨਾ, ਕਿ ਇੱਥੋਂ ਮਤਲਬ ਕਾਫੀ ਸਿੰਗਰ ਵੀ ਜਿਹੜਾ ਅੱਗੇ ਆ ਰਹੇ ਆ, ਲੋਕਾਂ ਨੂੰ ਜਿਨ੍ਹਾਂ ਤੋਂ ਨਹੀਂ ਮਤਲਬ ਜ਼ਿਆਦਾ ਨਹੀਂ ਐਫਰਟ ਕਰ ਸਕਦੇ, ਨਹੀਂ ਨਹੀਂ ਜਿਨ੍ਹਾਂ ਕੋਲ ਪੈਸਾ ਨਾ, ਉਹ ਵੀ ਇੱਥੇ ਆ ਕੇ ਆਪਣਾ ਵਧੀਆ ਇੱਕ ਵਧੀਆ ਚੀਜ਼ ਆ ਪਲੇਟਫਾਰਮ ਦਿੱਤਾ ਜਿਹੜਾ ਵਧੀਆ ਚੱਲ ਰਿਹਾ ਇੱਥੇ ਵੀ, ਮੈਂ ਵੀ ਅਪਲੋਡ ਕਰ ਰਿਹਾ।
ਹੂੰ ਹੂੰ ਹੂੰ
ਮੈਨੂੰ
ਇੱਥੇ ਤੁਹਾਨੂੰ ਰਿਸਪੌਂਸ ਕਿਹੋ ਜਿਹਾ ਮਿਲਿਆ?
ਰਿਸਪੌਂਸ ਵਧੀਆ ਮਿਲ ਰਿਹਾ ਮੈਮ, ਰੀਲਾਂ ਬਣ ਰਹੀਆਂ ਤੇ ਘੱਟੋ ਘੱਟ ਪੰਜ ਛੇ ਲੱਖ ਰੀਲ ਚੱਲ ਗਈ ਇੱਥੇ।
ਹੂੰ
ਇੱਕ ਰੀਲ ਹੀ ਮੈਂ ਪਾਈ ਸੀ ਉਹ 'ਤੇ, ਉਸ ਤੋਂ ਬਾਅਦ ਲੋਕੀ ਜਿੱਦਾਂ ਜਿਹਨਾਂ ਨੂੰ ਪਸੰਦ ਆ ਗਾਣਾ ਉਹ ਕਰਦੇ ਰਹੇ ਹੌਲੀ ਹੌਲੀ, ਹੈ ਨਾ। ਹੁਣ ਵੀ ਲੋਕੀ ਜਦੋਂ ਕੋਈ ਵੀਡੀਓ ਪਾਈ ਦੀ ਹੈ, ਲੋਕੀ ਵਧੀਆ ਪਿਆਰ ਦਿੰਦੇ ਉਹਨੂੰ।
ਸੋ ਜ਼ਿੰਦਗੀ ਵਿੱਚ ਕਈ ਵਾਰ ਸਾਡੇ ਨਾਲ ਐਸੇ ਇੰਸੀਡੈਂਟ ਹੋ ਜਾਂਦੇ ਨੇ ਜੋ ਸਾਨੂੰ ਬਹੁਤ ਕੁਝ ਸਿਖਾ ਕੇ ਜਾਂਦੇ ਨੇ ਤੇ ਸਾਨੂੰ ਜ਼ਿੰਦਗੀ ਦਾ ਐਸਾ ਲੈਸਨ ਵੀ ਦੇ ਜਾਂਦੇ ਨੇ ਕਿ ਜਿਹਨੂੰ ਆਪਾਂ ਭੁੱਲ ਨਹੀਂ ਸਕਦੇ।
ਹੂੰ
ਤੁਹਾਡੇ ਨਾਲ ਵੀ ਕਦੀ ਐਸਾ ਹੋਇਆ ਇੰਸੀਡੈਂਟ ਜੋ ਤੁਹਾਨੂੰ ਅੱਜ ਤੱਕ ਯਾਦ ਹੋਵੇ?
ਹੂੰ ਮੈਮ ਮੈਮ ਜਦੋਂ ਮੈਂ ਸਟਾਰਟ ਕੀਤਾ ਸੀ ਨਾ, ਨਵਾਂ ਨਵਾਂ ਸਟਾਰਟ ਕੀਤਾ, ਤੇ ਮੈਨੂੰ ਕਿਸੇ ਨੇ ਬੁਲਾਉਣਾ ਕਿ ਤੁਸੀਂ ਸਾਡੇ ਆਓ ਇੱਥੇ ਨਾ, ਮਤਲਬ ਗਾ ਕੇ ਜਾਓ, ਤੇ ਮੈਨੂੰ ਸਾਰੀ ਰਾਤ ਬਿਠਾਈ ਰੱਖਣਾ।
ਹੂੰ ਹੂੰ
ਜਦੋਂ ਸਵੇਰ ਦੇ ਵੱਜਣੇ ਤਿੰਨ ਕੁ ਚਾਰ ਵੱਜਣੇ ਆ, ਉਹ ਦਿੰਦੇ ਨਹੀਂ ਹੁੰਦੇ ਜਿੱਦਾਂ ਸਰੋਪਾ ਦਿੰਦੇ, ਸਰੋਪੇ 'ਤੇ ਮੈਨੂੰ ਸੌ ਰੁਪਈਏ ਰੱਖ ਕੇ ਮੈਨੂੰ ਕਹਿਣਾ ਜਾ ਹੁਣ। ਤੇ ਮੈਂ ਉਹ ਸੋਚਣਾ ਵੀ ਇਹ ਕੀ ਮੈਨੂੰ ਇੱਦਾਂ ਕਾਹਲੀ ਹੋ ਰਿਹਾ, ਮਤਲਬ ਬੜਾ ਕੁਛ ਉਦੋਂ ਸਟਰਗਲ ਦੇ ਟਾਈਮ ਦੇ ਵਿੱਚ ਹੁੰਦਾ ਹੀ ਆ ਨਾ, ਤੁਹਾਨੂੰ ਪਤਾ ਸਾਰਾ ਕੁਛ ਦੇਖਣ ਦਾ।
ਹੂੰ
ਤੇ ਇੱਦਾਂ ਹੀ ਮੈਨੂੰ ਬੁਲਾਉਣਾ, ਸਾਰੀ ਸਾਰੀ ਰਾਤ ਬਿਠਾਈ ਰੱਖਣਾ, ਜੇ ਟਾਈਮ ਦੇਣਾ ਠੀਕ ਆ, ਮਿਲ ਜਾਣਾ ਤਾਂ ਵੀ ਠੀਕ ਆ, ਜੇ ਨਹੀਂ ਤਾਂ ਉਹਨਾਂ ਨੇ ਕਹਿਣਾ ਚਲੋ ਠੀਕ ਆ, ਅਗਲੀ ਅਗਲੇ ਸਾਲ ਸਹੀ ਸਾਨੂੰ। ਬਸ ਇੱਦਾਂ ਹੀ ਉਹ ਚੀਜ਼ ਹੁਣ ਸਿਖਾ ਵੀ ਰਹੀਆਂ ਵੀ ਜੇ ਸ਼ਾਇਦ ਉਦੋਂ ਸਬਰ ਸਬਰ ਸੀ, ਜੇ ਆਪਾਂ ਕਦੇ ਨਾ ਸਬਰ ਕੀਤਾ ਹੁੰਦਾ ਤਾਂ ਹੁਣ ਤੱਕ ਇੱਥੇ ਤੱਕ ਨਾ ਹੁੰਦੇ। ਸਬਰ ਕੀਤਾ ਉਸ ਚੀਜ਼ ਦਾ ਤੇ ਆਪਾਂ ਅੱਗੇ ਆ ਗਏ, ਹੈ ਨਾ।
ਹੂੰ ਸੋ ਸਬਰ ਨਾਲ ਸਭ ਕੁਝ ਹੈ ਔਰ ਆਪਾਂ ਵੀ ਬਹੁਤ ਸਬਰ ਕੀਤਾ ਤੁਹਾਡੇ ਇੱਥੇ ਆਉਣ ਦਾ, ਤੇ ਆਪਾਂ ਇੱਕ ਗੀਤ ਜਿਹੜਾ ਤੁਹਾਡੇ ਕੋਲ ਇੱਕ ਵਾਰ ਫੇਰ ਸੁਣਾਂਗੇ ਔਰ ਇੱਕ ਪਿਆਰਾ ਜਿਹਾ ਗੀਤ ਸਾਡੇ ਦਰਸ਼ਕਾਂ ਦੇ ਲਈ।
ਹੂੰ ਹੂੰ ਸ਼ੋਰ ਸ਼ੋਰ ਠੀਕ ਮੈਮ। ਹਾਂ ਨਾ ਉਮਰਾਂ ਦੀ ਸਾਂਝ ਹੋਵੇ ਯਾਰ ਤੇਰੇ ਨਾਲ, ਉਮਰਾਂ ਦੀ ਸਾਂਝ ਹੋਵੇ ਯਾਰ ਤੇਰੇ ਨਾਲ, ਬਸ ਮੈਨੂੰ ਇੰਨਾ ਹੀ ਪਿਆਰ ਤੇਰੇ ਨਾਲ, ਬਸ ਮੈਨੂੰ ਇੰਨਾ ਹੀ ਪਿਆਰ ਤੇਰੇ ਨਾਲ, ਉਮਰਾਂ ਦੀ ਸਾਂਝ ਹੋਵੇ ਯਾਰ ਤੇਰੇ ਨਾਲ। ਤਾਰਿਆਂ ਦੀ ਆਈ ਹੋਵੇ, ਸ਼ਹਿਰ 'ਚ ਬਰਾਤ ਹੋਵੇ, ਕਦੇ ਵੀ ਨਾ ਦਿਨ ਚੜ੍ਹੇ, ਐਨੀ ਲੰਮੀ ਰਾਤ ਹੋਵੇ, ਹਾਂ ਐਨੀ ਲੰਮੀ ਰਾਤ ਹੋਵੇ, ਮਿਲ ਜਾਈਏ ਆਪਾਂ ਹਰ ਵਾਰ ਬੇਸ਼ੁਮਾਰ, ਬਸ ਮੈਨੂੰ ਇੰਨਾ ਹੀ ਪਿਆਰ ਤੇਰੇ ਨਾਲ, ਉਮਰਾਂ ਦੀ ਸਾਂਝ ਹੋਵੇ ਯਾਰ ਤੇਰੇ ਨਾਲ।
ਬਹੁਤ ਪਿਆਰੀ ਆਵਾਜ਼ ਸੀ ਤੁਹਾਡੀ, ਬਹੁਤ ਚੰਗਾ ਲੱਗਾ ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਆਏ।
Thank you ma'am.
ਸੋ ਜ਼ਿੰਦਗੀ ਦੇ ਵਿੱਚ ਇਹੀ ਚੀਜ਼ ਸਿਖਾਈ ਜਾਂਦੀ ਹੈ ਕਿ ਸਬਰ ਨਾਲ ਸਭ ਕੁਝ ਹੈ। ਹਰ ਇੱਕ ਚੀਜ਼ ਸਾਨੂੰ ਇੱਕਦਮ ਮਿਲ ਜਾਏ ਐਸਾ ਵੀ ਨਹੀਂ ਹੋ ਸਕਦਾ, ਇਸ ਲਈ ਤੁਹਾਨੂੰ ਸਬਰ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਹੂੰ ਬਿਲਕੁਲ ਮੈਮ।
ਸੋ ਸਾਡੇ ਪ੍ਰੋਗਰਾਮ ਦੇ ਵਿੱਚ ਸਨਮ ਜੀ ਤੁਸੀਂ ਆਏ, ਬਹੁਤ ਚੰਗਾ ਲੱਗਾ।
Thank you ਜੀ ma'am.
ਸਾਡੇ ਪਿਆਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
Thank you ma'am, thank you ਜੀ।